ਤੁਹਾਨੂੰ ਖਨੌਰੀ ਬਾਰਡਰ ਤੋਂ ਦੇ ਰਹੇ ਹਾਂ ਕਿ ਖਨੌਰੀ ਬਾਰਡਰ ਤੇ ਅੱਜ ਕੀ ਹਾਲਾਤ ਨੇ। ਅੱਜ ਜਿਹੜਾ ਇਹ ਕੱਲ੍ਹ ਵਾਲੀ ਗੱਲ ਤੁਹਾਨੂੰ ਦੱਸੀ ਸੀ ਕਿ ਦੋ ਝੰਡੇ ਲਾਏ ਜਾਂਦੇ ਨੇ, ਇੱਕ ਪਾਸੇ ਉਹਨਾਂ ਦਾ ਝੰਡਾ ਲੱਗਿਆ ਹੋਇਆ ਚਿੱਟਾ ਤੇ ਇਧਰਲੇ ਪਾਸੇ ਇੱਕ ਚਿੱਟਾ ਲੱਗਿਆ ਹੋਇਆ ਸੀ। ਹੁਣ ਉੱਥੇ ਕੇਸਰੀ ਨਿਸ਼ਾਨ ਸਾਹਿਬ ਇਸ ਟਾਈਮ ਜਿਹੜਾ ਉਹ ਝੂਲਦਾ ਹੋਇਆ ਨਜ਼ਰ ਆ ਰਿਹਾ, ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਇੱਕ ਹੋਰ ਗੱਲ ਦੱਸ ਦਿੰਦੇ ਹਾਂ, ਕੱਲ੍ਹ ਮੀਟਿੰਗ ਜਿਹੜੀ ਉਹ ਬੇਸਿੱਟਾ ਰਹੀ ਆ, ਸ਼ਰਤਾਂ ਨਹੀਂ ਮੰਨੀਆਂ ਗਈਆਂ। ਐਤਵਾਰ ਫਿਰ ਇੱਕ ਮੀਟਿੰਗ ਰੱਖੀ ਗਈ ਆ। ਕੱਲ੍ਹ ਇਹ ਬਹੁਤ ਪਿੱਛੇ ਸੀ, ਅੱਜ ਜਿਹੜੀ ਆ ਸੰਗਤ ਬਹੁਤ ਅੱਗੇ ਆਈ ਹੋਈ ਆ। ਕੁਝ ਵੀ ਹੋ ਸਕਦਾ ਹੈ। ਇਹ ਜਾਣਾ ਚਾਹੁੰਦੇ ਨੇ, ਉਹ ਰੋਕਣਾ ਚਾਹੁੰਦੇ ਨੇ, ਪਰ ਅਗਲੀ ਮੀਟਿੰਗ ਨੂੰ ਲੈ ਕੇ ਹਾਲੇ ਫਿਲਹਾਲ ਰੁਕੇ ਹੋਏ ਨੇ। ਪਰ ਇੱਕ ਵਾਰ ਤੁਹਾਨੂੰ ਇਕੱਠ ਤੇ ਨਿਗਾਹ ਵੀ ਮਰਵਾ ਦਿੰਦੇ ਆ ਕਿ ਕਿਸ ਤਰ੍ਹਾਂ ਦਾ ਇਕੱਠ ਜਿਹੜਾ ਇੱਥੇ ਹੈਗਾ। ਬਹੁਤ ਸਾਰੀ ਸੰਗਤ ਜਿਹੜੀ ਆ ਇੱਥੇ ਜੁੜੀ ਹੋਈ ਆ, ਬਹੁਤ ਸਾਰੇ ਲੋਕ ਜਿਹੜੇ ਇੱਥੇ ਪਹੁੰਚੇ ਹੋਏ ਨੇ। ਖਾਸ ਕਰਕੇ ਇੱਥੇ ਜਿਹੜੀ ਆ ਲੋਕਾਂ ਦੀ ਗਿਣਤੀ ਜਿਹੜੀ ਵਧਣੀ ਉਹ ਸ਼ੁਰੂ ਹੋ ਗਈ ਆ। ਆਮ ਲੋਕ ਇੱਥੇ ਹੈਗੇ ਆ, ਆਪਾਂ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਦੇ ਆ। ਕੀ ਕਹੋਗੇ, ਕੀ ਕਹੋਗੇ?
ਨਾ ਨਾ, ਇਹ ਛੱਡ ਦੇ। ਚੜ੍ਹਦੀ ਕਲਾ ਜੀ।
ਹਾਂ,
ਚੜ੍ਹਦੀ ਕਲਾ, ਕਿਰਪਾ।
ਕੱਲ ਇੱਥੇ
ਤੁਸੀਂ ਵੇਖੋ ਵੀ ਕੇਸਰੀ ਨਿਸ਼ਾਨ ਝੂਲ ਰਹੇ ਆ।
ਹਾਂ,
ਅਸੀਂ ਤੇ ਇਹੀ ਅਰਦਾਸ ਕਰਦੇ ਆ ਤੇ ਸਰਕਾਰਾਂ ਜੇ ਇੰਨਾ ਹੀ ਇਹਨਾਂ ਨੂੰ ਸਾਡੇ ਤੋਂ ਤੰਗੀ ਆ, ਆਹ ਜਿਹੜੀਆਂ ਹੱਦਬੰਦੀਆਂ ਨੇ ਨਿਸ਼ਾਨ ਸਾਹਿਬ ਦੇ ਹਿਸਾਬ ਨਾਲ ਕਰ ਦੇਣ ਫਿਰ।
ਹੂੰ
ਵੇਖੋ ਫਿਰ ਤੇ ਇਹੀ ਹੱਲ ਆ, ਜੇ ਉਹ ਸਾਡੇ ਹੱਕ ਨਹੀਂ ਦੇਣੇ। ਸ਼ਾਂਤਮਈ ਇੱਥੇ ਜਿਹੜੇ ਸਾਡੇ ਲੋਕ ਆ ਉਹ ਆਪਣੀਆਂ ਮੰਗਾਂ ਮੰਗਵਾਉਣ ਦੇ ਲਈ ਆਏ ਆ।
ਹੂੰ ਹੂੰ
ਹਰਿਆਣੇ ਦੇ ਨਾਲ ਸਾਡਾ ਮਸਲਾ ਹੀ ਕੋਈ ਨਹੀਂ, ਹਰਿਆਣੇ ਦੇ ਨਾਲ ਸਾਡਾ ਮਸਲਾ ਹੀ ਕੋਈ ਨਹੀਂ।
ਜੀ
ਦਿੱਲੀ ਜਾਣ ਦੀ ਕਾਲ ਆ ਕਿਸਾਨ ਯੂਨੀਅਨਾਂ ਦੀ, ਤੇ ਕਿਸਾਨ ਯੂਨੀਅਨ ਜਿੰਨੇ ਵੀ ਸਾਡੇ ਲੋਕ ਆ, ਸਾਡੇ ਆਗੂ ਆ, ਉਹ ਪੁਰਅਮਨ ਤਰੀਕੇ ਨਾਲ ਹਰਿਆਣੇ ਵੱਲ ਵਧ ਰਹੇ ਆ।
ਜੀ, ਹੂੰ ਹੂੰ
ਲੇਕਿਨ ਵੇਖੋ ਵੀ ਕਿੱਡੇ ਦੁੱਖ ਦੀ ਗੱਲ ਆ ਵੀ ਜਿਹੜੀ ਸਰਕਾਰ ਆ ਉਹ ਐਵੇਂ ਦੇ ਕੰਮ ਕਰ ਰਹੀ ਹੈ, ਐਵੇਂ ਦੇ ਕੰਮ ਕਰ ਰਹੀ ਹੈ ਵੀ ਜਿਹੜੇ ਨਿੰਦਣਯੋਗ ਨੇ ਤੇ ਬਹੁਤ ਦੁਖਦਾਈ ਨੇ।
ਹੂੰ
ਚੀਨ ਭਾਰਤ ਦੇ ਵਿੱਚ ਕਬਜ਼ਾ ਕਰ ਗਿਆ, ਉੱਥੇ ਤੇ ਫੌਜਾਂ ਤੋਂ ਕੁਝ ਹੋਇਆ ਨਹੀਂ, ਉੱਥੇ ਤੇ ਫਿਰ ਸਰਦਾਰ ਅੱਗੇ ਕੀਤੇ।
ਹੂੰ
ਤੇ ਜਦੋਂ ਪੁਰਅਮਨ ਤਰੀਕੇ ਨਾਲ ਇਹ ਸਰਦਾਰ, ਇਹ ਪੰਜਾਬੀ, ਇਹ ਹਰਿਆਣੇ ਵਾਲੇ, ਰਾਜਸਥਾਨੀ ਜਾਂ ਯੂਪੀ ਦੇ ਜਿਹੜੇ ਭਾਰਤ ਦੇ ਲੋਕ ਹੈ, ਉਹ ਆਪਣੀਆਂ ਗੱਲਾਂ ਕਰਨ ਦੇ ਲਈ ਸੈਂਟਰ ਦੇ ਨਾਲ ਡਾਇਲੋਗ ਕਰਨ ਦੇ ਲਈ ਜਾ ਰਹੇ ਆ ਤੇ ਉੱਥੇ ਇਹ ਗੋਲੀਆਂ ਚਲਾਉਂਦੇ ਆ।
ਹੂੰ ਇਹ ਬਣ ਗਿਆ ਟਿੱਕਰੀ ਵਾਲਾ, ਸਿੰਘੂ ਵਾਲਾ, ਉਹ ਬਣ ਗਿਆ ਮਾਹੌਲ ਪੂਰਾ।
ਬਿਲਕੁਲ ਜੀ, ਸੇਮ ਉਹੀ ਮਾਹੌਲ ਬਣ ਗਿਆ ਜੀ।
ਹਾਂ,
ਇੱਥੇ ਉਵੇਂ ਹੀ ਮੇਲੇ ਲੱਗੇ ਆ ਜੀ, ਉਹੀ ਤਰੀਕੇ ਨਾਲ ਲੰਗਰ ਲੱਗੇ ਆ, ਸੰਗਤ ਆ ਰਹੀ ਆ, ਸੰਗਤ ਜਾ ਰਹੀ ਆ, ਪੂਰਾ ਚੜ੍ਹਦੀ ਕਲਾ ਮਾਹੌਲ ਆ ਜੀ।
ਹੂੰ
ਕੋਈ ਮਸਲਾ ਨਹੀਂ, ਗੁਰੂ ਮਹਾਰਾਜ ਦੀ ਕਿਰਪਾ ਹੈ, ਕਿਉਂਕਿ ਜਿੱਥੇ ਪਿੱਠ ਪਿੱਛੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਹੋਵੇ, ਗੁਰੂ ਦੀ ਕਿਰਪਾ ਵਰਸਦੀ ਹੋਵੇ, ਉੱਥੇ ਜਿਹੜੇ ਸੰਘਰਸ਼ ਨੂੰ ਫਤਿਹ ਵੀ ਹੁੰਦੇ ਆ ਅਤੇ ਇਹਨਾਂ ਲੋਕਾਂ ਨੂੰ ਕੋਈ ਸਮੱਸਿਆ ਵੀ ਨਹੀਂ ਹੁੰਦੀ।
ਹੂੰ ਜੀ ਬਿਲਕੁਲ। ਇੱਕ ਪਾਸੇ ਇਹਨਾਂ ਦੇ ਵੱਲੋਂ ਬੇਨਤੀ ਵੀ ਕੀਤੀ ਜਾ ਰਹੀ ਹੈ ਕਿ ਜਿਹੜਾ ਨਿਸ਼ਾਨ ਸਾਹਿਬ ਲੱਗਿਆ ਹੋਇਆ ਉਸ ਤੋਂ ਪਿੱਛੇ ਰਿਹਾ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਕਿਸਾਨ ਜਥੇਬੰਦੀ ਵੱਲੋਂ ਜਾਬਤੇ 'ਚ ਰਹਿਣ ਦੀ ਹਜੇ ਗੱਲ ਆ ਕਿ ਕੋਈ ਕਾਲ ਨਹੀਂ ਹੈਗੀ ਅੱਗੇ ਜਾਣ ਦੀ, ਤੇ ਇਸ ਕਰਕੇ ਕਿਰਪਾ ਕਰਕੇ ਪਿੱਛੇ ਹੀ ਰਹਿਣ। ਇਹਨਾਂ ਦੇ ਵੱਲੋਂ ਵਾਰ-ਵਾਰ ਰੋਕਿਆ ਜਾ ਰਿਹਾ। ਡਿਊਟੀ ਨੇ ਤੇ ਖੜੇ ਹੋਏ ਨੌਜਵਾਨ ਨੇ, ਇਹ ਸ਼ਾਇਦ ਜਥੇਬੰਦੀ ਨਾਲ ਸਾਰੇ ਜੁੜੇ ਹੋਏ ਹੋ, ਜਥੇਬੰਦੀ ਨਾਲ ਜੁੜੇ ਹੋਏ ਹੋ ਸਾਰੇ। ਕੀ ਹੁਕਮ ਆ ਹੁਣ?
ਹੁਕਮ ਤਾਂ ਜੀ ਸਾਡੇ ਆਗੂ ਹੀ ਕਰਨਗੇ ਜਦੋਂ ਕਰਨਗੇ।
ਅੱਛਾ, ਉਹਨਾਂ ਦੇ ਵੱਲੋਂ ਇਹੀ ਕਾਲ ਆ ਵੀ ਕਿ ਰੋਕ ਕੇ ਰੱਖੋ
ਹਲੇ ਤਾਂ ਸ਼ਾਂਤੀ ਬਣਾਉਣ ਦਾ ਹੋਇਆ ਜੀ।
ਜੀ, ਜਾਬਤੇ 'ਚ ਰਹਿਣ ਦੀ ਗੱਲ ਆ।
ਹਾਂਜੀ ਵੀਰੇ, ਵੀ ਸ਼ਾਂਤੀ ਬਣਾਏ ਰੱਖੋ।
ਹਾਂਜੀ ਹਾਂਜੀ, ਅਸੀਂ ਵਾਰਸ ਪੰਜਾਬ ਜਥੇਬੰਦੀ ਤੋਂ ਬਾਈ ਦੀਪ ਸਿੱਧੂ ਦੀ ਸੋਚ 'ਚ ਹੈ ਜੀ।
ਅੱਛਾ
ਅੱਜ ਜੇ ਬਾਈ ਦੀਪ ਹੁੰਦਾ ਤਾਂ ਗੱਲ ਕੋਈ ਹੋਰ ਹੋਣੀ ਸੀਗੀ ਜੀ।
ਅੱਛਾ,
ਬਾਈ ਨੂੰ ਬਹੁਤ ਯਾਦ ਕਰਦੇ ਆ ਜੀ।
ਅੱਛਾ,
ਜਦੋਂ ਪਿਛਲੇ ਸਾਲ ਸੀ ਅਸੀਂ ਜੀ ਬਾਈ ਜਮਾਂ ਬਾਈ ਦੇ ਨਾਲ ਸੀਗੇ ਜੀ।
ਨਾਲ ਸੀ ਉਦੋਂ? ਅੱਛਾ,
ਅਸੀਂ 26 ਜਨਵਰੀ ਵਾਲੇ ਦਿਨ ਵੀ ਬਾਈ ਦੇ ਨਾਲ ਸੀਗੇ ਜੀ।
ਹੂੰ
ਬਾਈ ਦੀ ਬਹੁਤ ਯਾਦ ਆਉਂਦੀ ਆ, ਬਾਈ ਨੂੰ ਬਹੁਤ ਮਿਸ ਕਰਦੇ ਜੀ।
ਉਦੋਂ ਦਾ ਮਾਹੌਲ ਹੀ ਹੋਰ ਸੀ।
ਬਾਈ ਦੀਪ ਸਿੱਧੂ ਹੁੰਦਾ ਜੀ।
ਕੰਮ ਬਾਈ ਨੇ ਸੀ ਸਾਰਾ ਬਾਈ।
ਅਸਲ ਸਾਡੇ ਨੌਜਵਾਨਾਂ ਦਾ ਇੱਕ ਆਗੂ ਸੀਗਾ ਜੀ ਉਹ।
ਹਾਂ।
ਬਹੁਤ ਵਧੀਆ ਸੋਚ ਰੱਖਣ ਵਾਲਾ ਬੰਦਾ ਸੀਗਾ, ਪਰ ਉਹਨੂੰ ਜਦੋਂ ਤੱਕ ਆਪਾਂ ਨੇ ਸਮਝਿਆ ਉਦੋਂ ਤੱਕ ਆਪਾਂ ਗਵਾ ਲਿਆ ਸੀਗਾ ਜੀ। ਨਾ ਹੀ ਹੁਣ ਉਹ ਵਾਪਸ ਆ ਸਕਦਾਗਾ। ਜਿਵੇਂ ਕਿ ਦੇਬੀ ਬਾਈ ਦਾ ਸ਼ੇਰ ਹੈਗਾ, ਕਹਿੰਦਾਗਾ ਉਹ ਵੀ ਤੇਰੇ ਮਰਨ ਤੋਂ ਬਾਅਦ ਤੈਨੂੰ ਹੁਣ ਜਾ ਕੇ ਕੌਣ ਦੱਸੂਗਾ ਵੀ ਤੇਰਾ ਜ਼ਿਕਰ ਤੇਰੇ ਤੋਂ ਬਾਅਦ ਕਿੰਨਾ ਹੋਇਆ। ਬਾਈ ਨੂੰ ਬਸ ਬਾਈ ਦੀ ਯਾਦ 'ਚ ਬਹੁਤ ਬਾਈ ਬਹੁਤ ਯਾਰ ਭਾਵੁਕ ਹੋ ਜਾਂਦੇ ਅਸੀਂ।
ਬਹੁਤ ਵੱਡੀ ਸੋਚ ਦਾ ਮਾਲਕ ਸੀ ਬਾਈ।
ਜੀ ਜੀ।
ਅਸੀਂ ਸਵੇਰ ਤੋਂ ਬਾਈ ਜੀ 9:30 ਵਜੇ ਤੋਂ ਇੱਥੇ ਖੜੇ ਆ ਜੀ। ਸੰਗਤ ਨੂੰ
ਇੱਕ ਤਸਵੀਰ ਬੜੀ ਵੱਖਰੀ ਆ। ਤੁਸੀਂ ਆਹ ਚੀਜ਼ ਜਿਹੜੀ ਦੇਖ ਰਹੇ ਹੋ ਨਾ ਕਿ ਇਹ ਜਜ਼ਬੇ ਦੀ ਲੋੜ ਹੁੰਦੀ ਹੈ। ਕੇਸਰੀ ਨਿਸ਼ਾਨ ਸਾਹਿਬ, ਸੌਰੀ, ਕੇਸਰੀ ਪਰਨਾ ਬੰਨਿਆ ਹੋਇਆ ਇਹਨਾਂ ਦੇ ਤੇ ਲੱਤਾਂ ਕੰਮ ਨਹੀਂ ਕਰਦੀਆਂ ਤੇ ਉਹ ਵੀ ਇੱਥੇ ਪਹੁੰਚੇ ਹੋਏ ਆ। ਇਹ ਵੱਡੀ ਗੱਲ ਆ, ਵੱਡੀ ਗੱਲ ਆ ਜਿਹੜੀ ਇੱਥੇ ਪਹੁੰਚੇ ਹੋਏ ਨੇ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਹਨਾਂ ਵੀਰ ਮੈਂ ਇੱਕ ਮਿੰਟ, ਕਿਵੇਂ ਹੋ? ਠੀਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਕਿਵੇਂ ਅੱਜ?
ਬਾਈ ਨਿਸ਼ਾਨ ਸਾਹਿਬ ਤੋਂ ਪਿੱਛੇ ਪਿੱਛੇ ਹੋ ਜਾਓ ਸਾਰੇ। ਪੂਰੇ ਕਾਇਮ ਆ ਜੀ।
ਪੂਰੇ ਕਾਇਮ ਆ?
ਜਮਾਂ ਕਾਇਮ ਆ ਜੀ।
ਜਾਣਾ ਦਿੱਲੀ?
ਜਾਵਾਂ, ਜ਼ਰੂਰ ਜਾਵਾਂਗੇ, ਪਹਿਲਾਂ ਜਾਵਾਂਗੇ ਜੀ।
ਅੱਛਾ।
ਹਾਂ, ਤੁਸੀਂ ਦੱਸੋ।
ਕੀ ਲੱਗਦਾ ਕੀ ਆ?
ਜਾਵਾਂਗੇ, ਜਾ ਕੇ ਰਹਾਂਗੇ, ਹਟਦੇ ਨਹੀਂ, ਪਿੱਛੇ ਤਾਂ ਨਹੀਂ ਹਟਣਾ ਜੀ।
ਹਾਂ, ਇਹ ਤਾਂ ਰੋਕਦੇ ਆ।
ਇਹ ਰੋਕਣਾ ਇਹ 2 ਮਿੰਟਾਂ ਦਾ ਕੰਮ ਹੀ ਹੈ ਜੀ।
ਅੱਛਾ।
ਹਾਂ।
ਕਾਲ ਦੀ ਠੀਕ ਆ?
ਹਾਂ, ਕਾਲ ਦੀ ਠੀਕ ਆ, ਆਪਣੀ ਯੂਨੀਅਨ ਦੀ ਬਸ ਸਿੱਧੂਪੁਰ। ਬਸ ਚੱਕ ਲਾਂਗੇ ਪੈਂਤਰੇ।
ਕਿਹੜਾ ਪਿੰਡ ਕਿਹੜਾ?
ਬਠਿੰਡਾ ਜ਼ਿਲ੍ਹਾ ਜੀ, ਪਿੰਡ ਖੇਮੋਣਾ।
ਅੱਛਾ।
ਹਾਂ ਜੀ।
ਕਿੱਦਣ ਦੇ ਆਏ ਹੋ?
ਆ ਹੋ ਗਏ ਜੀ 10 ਦਿਨ ਸਾਨੂੰ ਆਇਆਂ ਨੂੰ।
ਅੱਛਾ।
5-6 ਦਿਨ ਹੋ ਗਏ।
ਹਾਂ।
ਹਾਂ।
ਤੇਰਾ ਗਵਾਂਢੀ ਆ? ਜਾਤ ਦਾ ਗਵਾਂਢੀ ਆ। ਅੱਛਾ, ਉਹਦਾ ਗੋਬਿੰਦਪੁਰਾ।
ਠੀਕ ਹੈ ਜੀ, ਠੀਕ ਆ।
ਹਾਂ, ਅੱਛਾ।
ਗੱਗੀ ਨੂੰ ਜਾਣਦਾ ਗੋਬਿੰਦਪੁਰਾ, ਮੇਰੇ ਮਾਸੀ ਦਾ ਮੁੰਡਾ ਗੱਗੀ।
ਜਾਣਦਾ।
ਕਰਨੇ ਵਰਗੇ।
ਹਾਂ, ਠੀਕ ਹੈ। ਤੇ ਇਹ ਜਿਹੜਾ ਇਸ ਟਾਈਮ ਤੁਹਾਨੂੰ ਤਸਵੀਰਾਂ ਦੱਸ ਰਹੇ, ਹੁਣ ਤੁਹਾਨੂੰ ਮੈਂ ਇੱਕ ਚੀਜ਼ ਉਧਰਲੇ ਪਾਸੇ ਦਿਖਾਉਣ ਦੀ ਕੋਸ਼ਿਸ਼ ਕਰਦਾ। ਯਾਦ ਉਧਰ ਇੱਕ ਦਿਖਾਇਓ ਕਿ ਉਧਰਲੇ ਪਾਸੇ ਨਾ ਜਿਹੜੀ ਫੌਜ ਆ ਜਿਹੜੀ ਉਹ ਪੂਰੀ ਤਰ੍ਹਾਂ ਲੱਗੀ ਹੋਈ ਆ। ਤੇ ਇੱਕ ਨਾ ਇੱਕ ਚੀਜ਼ ਹੋਰ ਆ, ਉਧਰਲੇ ਪਾਸੇ ਮੋਟਰ ਤੇ ਤੁਸੀਂ ਦੇਖਿਓ, ਉਧਰਲੇ ਪਾਸੇ ਜਿਵੇਂ ਉਹਨਾਂ ਨੂੰ ਆੜ ਮਿਲਦੀ ਆ, ਉਹ ਉੱਥੇ ਖੜੇ ਹੋਏ ਪੂਰੇ ਐਕਟਿਵ ਨੇ। ਉਹਨਾਂ ਦੇ ਜਿਹੜੇ ਉਹਨਾਂ ਨੂੰ ਹੁਕਮ ਨੇ ਉਹ ਉਹਨਾਂ ਦੇ ਵਿੱਚ ਐਕਟਿਵ ਨੇ। ਜਿੰਨੇ ਕੁ ਇਧਰਲੇ ਪਾਸੇ ਇੱਕ ਨਾ ਇੱਥੇ ਛਿੱਕਾਂ ਦੀ ਬਹੁਤ ਪ੍ਰੋਬਲਮ ਆਉਂਦੀ, ਜਿਹੜਾ ਇੱਥੇ ਜਿਹੜੀ, ਆ ਜਾ ਉਰੇ ਆ ਜਾ, ਜਿਹੜੀ ਇੱਥੇ ਅਥਰੂ ਗੈਸ ਸੱਟੇ ਜਾਂਦੇ, ਉਹਨਾਂ ਦੇ ਛਿੱਕਾਂ ਦੀ ਬਹੁਤ ਵੱਡੀ ਪ੍ਰੋਬਲਮ ਆਉਂਦੀ।
ਬਾਈ ਯਾਰ ਮਾੜਾ ਮਾੜਾ ਹੋ ਜਾਓ।
ਜਿਹੜਾ ਵੀ ਇੱਥੇ ਦਾ ਆਮ ਹੀ ਛਿੱਕਾਂ ਲੱਗੀਆਂ ਹੋਈਆਂ ਨੇ ਜਾਂ ਉਹ ਨੱਕ ਨੂੰ ਚੜ੍ਹਦੀ ਆ, ਉਹਨਾਂ ਨੂੰ ਇੱਥੇ ਪ੍ਰੋਬਲਮ ਆ ਰਹੀ ਹੈ ਆਮ ਲੋਕਾਂ ਨੂੰ, ਕਿਉਂਕਿ ਉਹਨੇ ਬਹੁਤ ਕੁਝ ਛੱਡਿਆ ਹੋਇਆ। ਪਰ ਇਹਨਾਂ ਦੇ ਵੱਲੋਂ ਵਾਰ-ਵਾਰ ਜਾਬਤੇ 'ਚ ਰਹਿਣ ਦੀ ਜਿਹੜੀ ਉਹ ਗੱਲ ਕੀਤੀ ਜਾ ਰਹੀ ਆ ਕਿ ਜਾਬਤੇ ਦੇ ਵਿੱਚ ਰਹੋ, ਪਰ ਫਿਲਹਾਲ ਹੁੰਦਾ ਕੀ ਆ? ਕਿਵੇਂ ਲੱਗ ਰਿਹਾ ਕਿ ਕਦੋਂ ਦੇ ਡਟੇ ਹੋਏ ਇੱਥੇ?
ਅਸੀਂ ਸ਼ੁਰੂ ਤੋਂ ਹੀ ਡਟੇ ਹੋਏ, ਜਿੱਦਣ ਆਏ ਜੀ।
ਅੱਛਾ, ਇੱਥੇ ਡਿਊਟੀ ਤੇ ਹੋ?
ਇੱਥੇ ਹੀ ਆ ਪੱਕੇ।
ਕੀ ਮਾਹੌਲ ਕੀ ਹੈ? ਕਿੰਨੇ ਵਾਰੀ ਝੜਪਾਂ ਹੁੰਦੀਆਂ ਡੇਲੀ?
ਮਾਹੌਲ ਡੇਲੀ ਐ ਮੰਨ ਲਓ ਵੀ ਦਿਨ ਵਿੱਚ ਹੁੰਦੀ ਆ ਚਾਰ ਪੰਜ ਵਾਰੀ।
ਚਾਰ ਪੰਜ ਵਾਰੀ ਪੂਰੀ ਝੜਪ ਹੁੰਦੀ ਆ?
ਹੁੰਦੀ ਆ।
ਇਹ ਵੇਰ ਕੇ ਲੰਘ ਜਾਂਦੇ ਆ ਫਿਰ?
ਨਹੀਂ, ਫਿਰ ਮਾੜਾ ਮੋਟਾ ਤਾਂ ਫਿਰ ਚਾਹੀਦਾ।
ਹਾਂ।
ਅੰਨਾ ਕਿ ਤਾਂ ਫਿਰ ਇਹਨਾਂ ਨੂੰ ਵੀ ਕੀ ਪਤਾ ਲੱਗੇ ਵੀ ਪੰਜਾਬੀ ਕੀ ਹੁੰਦੇ ਨੇ।
ਹਾਂ।
ਮਾੜਾ ਮੋਟਾ ਤਾਂ ਹੋਣਾ ਚਾਹੀਦਾ।
ਅੱਛਾ, ਤੇ ਕੀ ਲੱਗਦਾ ਕੀ ਹੈ ਕਿ ਕਾਲ ਨੂੰ ਉਡੀਕਦੇ ਆ, ਕੀ ਸਿਸਟਮ ਆ?
ਅਸੀਂ ਤਾਂ ਜਥੇਬੰਦੀ ਦੀ ਕਾਲ ਨੂੰ ਉਡੀਕਦੇ ਆ ਵੀ ਜਦੋਂ ਜਥੇਬੰਦੀ ਨੇ ਕਾਲ ਦੇਤੀ ਤਾਂ ਟੱਪ ਜਾਂਗੇ।
26 27 ਨਵੰਬਰ ਜਦੋਂ ਉਦੋਂ ਗਏ ਸੀਗੇ, ਉਹਦੇ ਨਾਲੋਂ ਲੱਗਦਾ ਨਹੀਂ ਇਸ ਵਾਰ ਜ਼ਿਆਦਾ ਔਕੜਾ?
ਉਹਦੇ ਨਾਲੋਂ ਜ਼ਿਆਦਾ ਪ੍ਰਬੰਧ ਹੈ।
ਇਹਨਾਂ ਦਾ ਜ਼ਿਆਦਾ ਪ੍ਰਬੰਧ ਕਿ ਆਪਣਾ ਜ਼ਿਆਦਾ ਆ?
ਨਹੀਂ, ਉਹਨਾਂ ਦਾ ਜ਼ਿਆਦਾ ਪ੍ਰਬੰਧ ਹੈ।
ਅੱਛਾ।
ਆਪਣਾ ਤਾਂ ਥੋੜਾ ਜਿਹਾ ਘੱਟ ਆ ਪਹਿਲਾਂ ਨਾਲੋਂ।
ਪਹਿਲਾਂ ਨਾਲੋਂ ਘੱਟ ਆ, ਪਰ ਅੱਜ ਲੱਗਦਾ ਮੈਨੂੰ ਵੀ ਉਦੋਂ ਜ਼ਿਆਦਾ।
ਅੱਜ ਲਾ ਰਿਹਾ ਜਿਵੇਂ ਨੌਜਵਾਨੀ ਆ ਵੀ ਜੇ ਕਿਤੇ ਜਥੇਬੰਦੀ ਦੇ ਦੇ ਕਾਲ ਵੀ ਕਰਦੀ ਹੈ ਪਾਰ।
ਹਾਂ, ਪਾਰ ਹੋ ਜੂ।
ਅੱਜ ਹੋ ਜੂ, ਜਥੇਬੰਦੀ ਦੀ ਕਾਲ ਉਡੀਕਦੇ ਆ।
ਅੱਛਾ, ਦਿੱਲੀ ਜਾਣ ਦਾ ਮੂਡ ਆ ਪੂਰਾ ਹੈ?
ਦਿੱਲੀ ਦਾ ਫਿਰ ਹੁਣ ਉਹੀ ਗੱਲ ਆ ਵੀ ਖੇਤ ਬਣਾਈ ਹੋਈ ਆ, ਪਹਿਲਾਂ ਮੂੰਹ ਲੱਗੀ ਹੋਈ ਆ।
ਮੂੰਹ ਲੱਗੀ ਹੋਈ ਕਹਿੰਦਾ ਬਾਈ। ਬਾਕੀ ਤੁਹਾਨੂੰ ਇਹ ਤਸਵੀਰਾਂ ਦੇ ਤੁਸੀਂ ਇੱਕ ਵਾਰ ਇਕੱਠ ਤੁਸੀਂ ਦੇਖਿਓ, ਇਕੱਠ ਕਾਫੀ ਵੱਡਾ ਹੈ, ਬਹੁਤ ਜ਼ਿਆਦਾ ਵੱਡਾ ਇਕੱਠ ਆ। ਇਕੱਠ ਦੇ ਵਿੱਚ ਆਮ ਲੋਕ ਜਿਹੜੇ ਇੱਥੇ ਪਹੁੰਚੇ ਹੋਏ ਆ। ਪ੍ਰਸ਼ਾਦਾ ਪਾਣੀ ਦੀਆਂ ਤਾਂ ਤਸਵੀਰਾਂ ਇੱਕ ਹੋਰ ਵੱਖਰੀਆਂ, ਪ੍ਰਸ਼ਾਦਾ ਪਾਣੀ ਇੱਥੇ ਦਿੱਤਾ ਜਾ ਰਿਹਾ। ਹਰੇਕ ਤਰ੍ਹਾਂ ਦੀ ਜਿਹੜੀ ਸੁਵਿਧਾ ਇੱਥੇ ਜਿਹੜੀ ਆ ਉਹ ਹੈਗੀ ਆ, ਲੰਗਰਾਂ ਦੀ, ਦੁੱਧ ਦੀ, ਲੱਸੀ ਦੀ, ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਆ ਉਹ ਦਿੱਕਤ ਨਹੀਂ ਹੈਗੀ ਗੀ। ਪਰ ਹਾਲੇ ਤੱਕ ਜਿਹੜਾ ਫਿਲਹਾਲ ਆ ਮੋਰਚਾ ਜਿਹੜੇ ਤੁਹਾਨੂੰ ਤਸਵੀਰਾਂ ਦੇ ਵਿੱਚ ਦੱਸ ਰਹੇ ਆ ਕਿ ਅੱਜ ਦੇ ਕੀ ਹਾਲਾਤ ਹੈਗੇ ਨੇ, ਪਰ ਕਦੋਂ ਵੀ ਇਹ ਜਿਹੜੇ ਜਾਬਤੇ ਤੋਂ ਇਧਰਲੇ ਪਾਸੇ ਜਾਣ ਦੀ ਕੋਸ਼ਿਸ਼ ਤੇ ਹੋਣਗੇ, ਕਿਉਂਕਿ ਮੈਨੂੰ ਐਂ ਲੱਗਦਾ ਵੀ ਕੱਲ ਨਾਲੋਂ ਇਹ ਕਾਫੀ ਜਿਹੜੇ ਗਾਂਹ ਆ ਚੁੱਕੇ ਨੇ। ਕੱਲ ਇਹ ਬਹੁਤ ਪਿੱਛੇ ਸੀਗੇ, 100-200 ਮੀਟਰ ਅਗਲੇ ਪਾਸੇ ਆ ਚੁੱਕੇ ਨੇ ਤੇ ਇੱਥੇ ਹੁਣ ਤਾਂ 50 ਕੁ ਮੀਟਰ ਦਾ ਆਪਸ ਵਿੱਚ ਫਾਸਲਾ ਹੈਗਾ। ਪਹਿਲਾਂ ਇੱਥੇ ਬਹੁਤ ਜ਼ਿਆਦਾ ਜਿਹੜਾ ਫਾਸਲਾ ਸੀ।
ਝੂਠ ਨਹੀਂ ਹੈਗੀ ਇਹ ਬੰਦੇ। ਆ ਬੰਦਾ ਆ ਪੁੱਛ ਲੈ।
ਨਹੀਂ, ਪਹਿਲਾਂ ਨੀਲੋ ਤੋਂ ਜਥੇਬੰਦੀ ਤੋੜੋ ਉਹਦੀ ਗਰਾਹ ਵਾਲੇ ਦੀ।
ਅਸੀਂ ਤਾਂ ਬੋਲੇ ਸੋਨਿਆ। ਇਹ ਪਾਰਟੀ ਉੱਥੇ ਭਾਨੇ ਸਿੱਧੂ ਵਾਲੇ ਦਿਨ ਇਹ ਪਾਰਟੀ ਸਾਰੀ ਨਾਲ ਸੀ ਸਾਡੇ ਕਿ ਜੋ ਮਰ ਗਿਆ ਮੂਹਰੇ ਇਹ ਮੁੰਡੇ ਤੇ, ਇਹ ਮੁੰਡਾ ਫੜ ਲਿਆ ਜੀ। ਅਸੀਂ ਲੈ ਕੇ ਕੇਸਲੇ ਗਏ ਵੀ ਛੱਡ ਦੇ ਨਹੀਂ, ਆ ਮੁੰਡਾ ਚੱਕ ਲਿਆ ਉਹਨਾਂ ਨੇ। ਜੋ ਮਰ ਗਿਆ ਬਾਬੂ ਸ਼ੇਰ ਨੇ, ਜੋ ਮਰਜ਼ੀ ਆ ਕਿਤੇ ਝੋਕ ਤੋਂ ਕਿਤੇ ਕਹੋ, ਕੁਰਬਾਨੀ ਉੱਥੇ ਕਰਨਗੇ, ਜੋ ਮਰਜ਼ੀ ਆਪਦੇ ਪਿੱਛੇ। ਐ ਨਹੀਂ ਹੈਗੇ ਬੁੱਧੂ ਦਾ ਕੰਮ, ਜੋ ਮਰਜ਼ੀ ਹੋ ਜੇ, ਠੀਕ ਹੈ, ਜਿੱਥੇ ਮਰਜ਼ੀ ਜੀ, ਜੋ ਮਰਜ਼ੀ ਹੈ ਉੱਥੇ ਜਾਣਗੇ ਬੰਦੇ, ਆਪਦੇ ਪਿੱਛੇ ਮਰਨਗੇ, ਹੱਕ ਪਿੱਛੇ ਮਰਦੇ ਆਪਾਂ। ਇਹ ਕੀ ਕੰਮ ਆ ਉਹਨਾਂ ਦਾ? ਕੰਮ ਕੀ ਹੈ? ਜਾ ਕੇ ਉੱਥੇ ਰੋਕ ਤੇ ਸਾਨੂੰ ਕਹਿਣਗੇ ਜੇ ਅਸੀਂ ਸੜਕ ਤੇ ਆਪਦਾ ਹੱਕ ਮੰਗਦਾ ਤਾਂ ਡਾਂਗਾ ਲੈ ਕੇ ਆ ਜਾਣਗੇ। ਅੱਜ ਘੇਰਨ ਲੱਗੇ ਮੁੰਡਿਆਂ ਨੂੰ ਸਾਡੇ ਨੂੰ, ਤਲਾਸ਼ੀ ਲੈ ਲੈ ਕੇ ਲੰਘਣ ਦਿੰਦੇ ਨੇ। ਉਹ ਮੈਂ ਕਿਹਾ ਸਾਨੂੰ ਆਪਦੇ ਮਾਰਦੇ ਨੇ, ਦੂਏ ਮਾਰ ਦੇਣ, ਮਾਰ ਦੇਣ, ਮਾਰਦੇ ਸਾਨੂੰ ਆਪਦੇ ਨੇ। ਬੋਲ।
ਸਹੀ ਆ।
ਸਾਡੇ ਨਾਲ ਗੁਰੂ ਨਾਨਕ ਦੇਵ ਹੈ, ਇਹੀ ਜੀ ਗੱਲ ਨਹੀਂ ਹੈਗੀ ਵੀ ਉਹੀ ਆਏ ਅਸੀਂ। ਸਾਡੇ ਲਈ ਡਾਂਗਾ ਡਾਂਗਾ ਨੇ ਕੱਲੀਆਂ ਝੰਡੇ, ਅਸੀਂ ਰੱਬ ਦੇ ਆਸਰੇ ਆਏ ਆ। ਇਹ ਅੰਨਦਾਤਾ ਹੈ, ਇਹ ਉਹੀ ਨਹੀਂ ਹੈਗਾ ਵੀ ਉਹੀ ਸੁਣਨਾ ਫਿਰਦਾ ਹੈ। ਹਾਂ, ਮਾਲਕਾ ਬੱਲੇ।
ਖਨੌਰੀ ਬਾਰਡਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਤੁਸੀਂ ਦੇਖ ਸਕਦੇ ਹੋ ਬਾਰਡਰ ਤੇ ਮਾਹੌਲ ਜਿਹੜਾ ਭਖਿਆ ਹੈ।
ਹਮੇਸ਼ਾ ਹੀ ਤਣਾਅਪੂਰਨ ਬਣਦਾ ਹੁੰਦਾ ਰਣਜੀਤ, ਤੁਸੀਂ ਦੇਖੋ ਹਨਾ ਵੀ ਉਹਨਾਂ ਦੇ ਵੱਲੋਂ ਜਦੋਂ ਪੋਜੀਸ਼ਨਾਂ ਲਈਆਂ ਜਾਂਦੀਆਂ ਨੇ, ਤਿਆਰ ਹੋ ਜਾਂਦੇ ਆ।
ਆਪਣੇ ਵੀ ਤਿਆਰ ਹੋ ਜਾਂਦੇ
ਤੁਸੀਂ ਦੇਖੋ ਖੇਤਾਂ ਦੇ ਵਿੱਚ ਕਿਵੇਂ ਫੈਲੇ ਹੋਏ ਆ, ਕੋਈ ਸਮਝਾਉਣ ਦੀ ਕੋਸ਼ਿਸ਼ ਲੱਗਾ ਜਾਂਦਾ, ਕਿਉਂਕਿ ਕਿਸਾਨ ਜਥੇਬੰਦੀ ਦੇ ਨਾਲ ਜੁੜੇ ਹੋਏ ਜਿਹੜੇ ਨੌਜਵਾਨ ਨਾ, ਉਹਨਾਂ ਨੂੰ ਇਹ ਡਿਊਟੀਆਂ ਲੱਗੀਆਂ ਕਿ ਜਾਬਤੇ 'ਚ ਰੱਖਣਾ ਜਿੰਨਾ ਚਿਰ ਮੀਟਿੰਗਾਂ ਦਾ ਪ੍ਰਬੰਧ ਚੱਲ ਰਿਹਾ ਹਨਾ। ਜਿੰਨਾ ਚਿਰ ਮੀਟਿੰਗਾਂ ਬੇਸਿੱਟਾ ਨਹੀਂ ਹੁੰਦੀਆਂ ਜਾਂ ਗੱਲਬਾਤ ਨਹੀਂ ਟੁੱਟਦੀ, ਓਨਾ ਚਿਰ ਆਪਾਂ ਕਿਸੇ ਵੀ ਤਰ੍ਹਾਂ ਦਾ ਮਾਹੌਲ ਜਿਹੜਾ ਨਹੀਂ ਭਖਾਉਂਦਾ। ਪਿਛਲੀ ਮੀਟਿੰਗ ਹੋਈ, ਉਸ ਤੋਂ ਬਾਅਦ ਐਤਵਾਰ ਵਾਲੀ ਮੀਟਿੰਗ ਆ ਗਈ। ਉਹ ਵੇਖੋ ਤੁਸੀਂ ਖੇਤਾਂ ਦੇ ਵਿੱਚ ਕਿਸਾਨ ਹਨਾ,
ਉਧਰਲੇ ਪਾਸੇ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਆ ਤੇ ਇਧਰਲੇ ਪਾਸੇ ਵੀ, ਜਿਹੜੇ ਪਾਸੇ ਤੁਸੀਂ ਦੇਖੋਗੇ ਹਨਾ, ਕਿਸਾਨ ਹੀ ਕਿਸਾਨ ਨਜ਼ਰ ਆਉਣਗੇ ਦੂਰ ਤੱਕ ਜੇ ਕੈਮਰੇ
ਆਹ ਵੇਖੋ, ਆਹ ਵੇਖੋ ਤੁਸੀਂ ਤਸਵੀਰਾਂ ਵੇਖੋ ਹਨਾ ਵੀ ਆ ਕਿੱਦਾਂ ਦਾ ਮਾਹੌਲ ਜਿਹੜਾ ਇੱਥੇ ਬਣਦਾ। ਨੌਜਵਾਨ ਕੇਸਰੀ ਨਿਸ਼ਾਨ ਸਾਹਿਬ, ਆਹ ਨਿਸ਼ਾਨ ਸਾਹਿਬ ਝੂਲ ਲਾਤਾ ਇੱਥੇ। ਪਹਿਲਾਂ ਨਾ ਚਿੱਟਾ ਨਿਸ਼ਾਨ ਸਾਹਿਬ ਲੱਗਿਆ ਸੀਗਾ, ਇਹਨਾਂ ਨੇ ਹੱਦਬੰਦੀ ਕੀਤੀ ਸੀ, ਹੁਣ ਆਪਦੀ ਹੱਦ ਤੇ ਖੜੇ ਆ, ਹਾਂ, ਇੱਥੇ ਦੁੱਧ ਤੁਸੀਂ ਵੇਖੋ, ਲੱਸੀਆਂ ਦੇ ਲੰਗਰ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਯਾਰ।
ਹੁਣ ਆਪਣੇ ਆਪ ਦਾ ਹੀ ਲਾਤਾ ਹਨਾ। ਲੱਸੀ,
ਤੁਸੀਂ ਵੇਖੋ ਕੋਈ ਬੰਦਾ ਇੱਥੇ ਭੁੱਖਾ ਨਹੀਂ ਰਹਿੰਦਾ।
ਲੰਗਰ ਲਾਤੇ ਭਰਾਵਾਂ ਨੇ।
ਹਾਂ, ਕੋਈ ਬੰਦਾ ਇੱਥੇ ਭੁੱਖਾ ਨਹੀਂ ਰਹਿੰਦਾ। ਮੈਂ ਇੱਕ ਚੀਜ਼ ਇੱਥੇ ਨੋਟ ਕਰ ਰਿਹਾ ਵੀ ਕੋਈ ਵੀ ਕਿਸੇ ਤਰ੍ਹਾਂ ਦਾ ਬੰਦਾ ਇੱਥੇ ਜਿਹੜਾ ਉਹ ਭੁੱਖਾ ਨਹੀਂ ਰਹਿ ਰਿਹਾਗਾ, ਸਾਰੇ ਤੋਂ ਰੱਜ ਕੇ ਜਾ ਰਹੇ। ਕੋਈ ਦੁੱਧ ਦੀ ਲੋੜ ਆ, ਦੁੱਧ, ਲੱਸੀ, ਦਹੀਂ। ਮੈਂ ਇੱਕ ਗੱਲ ਨੋਟ ਕਰ ਲਓ, ਘਰਾਂ 'ਚ ਬੈਠੇ ਆਪਦੇ ਰਿਸ਼ਤੇਦਾਰਾਂ ਦੀਆਂ ਅੱਜ ਫੋਟੋਆਂ ਖਿੱਚ ਕੇ ਰੱਖ ਲਓ, ਜਿਹੜਾ ਚੱਲਿਆ ਹਫ਼ਤੇ ਬਾਅਦ ਫੋਟੋ ਖਿੱਚ ਲਓ, 5 ਕਿਲੋ weight ਵੱਧ ਜਾਣਾ।
ਬਿਲਕੁਲ ਫਰਕ ਆ ਬਾਈ, ਇੰਨੀ ਸੇਵਾ ਕਰੀ ਜਾਂਦੇ ਹਰਿਆਣੇ ਵਾਲਿਆਂ ਨੇ ਨਾ ਵੱਟ।
ਹਰਿਆਣੇ ਵਾਲੇ, ਪੰਜਾਬ ਵਾਲੇ, ਜਿੱਧਰੋਂ ਕਿਤੋਂ ਸੂਤਰ ਆਉਂਦਾ ਪੂਰਾ ਮਾਰ ਕੇ ਨਜ਼ਾਰੇ ਲਿਆਂਦੇ ਪਏ ਯਾਰ। ਲੰਗਰ ਲੁੰਗਰ ਦੀ ਕੋਈ ਕਮੀ ਨਹੀਂ ਹੈਗੀ ਗੀ ਇੱਥੇ। ਤੁਸੀਂ ਦੇਖੋ, ਜੇ ਮੈਡੀਸਨ ਦੀ ਲੋੜ ਆ ਨਾ ਯਾਰ, ਉਹ ਵੀ ਰੱਖੀ ਬੈਠੇ ਬਾਪੂ ਬੈਠੇ ਹੋਏ ਨਾ।
ਚਿਹਰੇ ਵੇਖੋ ਬਈ, ਚਿਹਰੇ ਤੁਸੀਂ।
ਜਿਵੇਂ ਬਜ਼ੁਰਗ ਬੰਦਿਆਂ ਨੂੰ ਲੋੜ ਹੁੰਦੀ ਹੈ ਦਵਾਈਆਂ ਦੀ ਜਾਂ ਉੱਥੋਂ ਛਿੱਕਾਂ ਵਗੈਰਾ ਆਉਂਦੀਆਂ, ਇਹ ਵੱਡੀ ਪ੍ਰੋਬਲਮ, ਉੱਥੇ ਛਿੱਕਾਂ ਬਹੁਤ ਆਉਂਦੀਆਂ। ਮਾਸਕ ਪਹਿਨ ਕੇ ਜਾਓ ਜੇ ਤੁਸੀਂ ਅਗਲੇ ਪਾਸੇ ਜਾਣਾ, ਤੇ ਆਪਦੀਆਂ ਐਨਕਾਂ, ਇੱਕ ਐਨਕਾਂ ਵੀ ਜ਼ਰੂਰੀ ਆ। ਆਹ ਤੁਸੀਂ ਵੇਖੋ ਲੰਗਰ ਯਾਰ, ਕਮਾਲ 4 ਬਾਈ ਯਾਰ ਬਾਈ, ਸਿਰਾ ਸਿਰਾ ਗੱਲਬਾਤ ਆ ਜਿਹਨੂੰ ਕਹਿ ਦਿੰਦੇ ਨਾ ਵੀ ਇਹ ਚੀਜ਼ਾਂ ਨਾ ਤੁਹਾਨੂੰ ਨਾ ਤਾਂ ਕਿਤੇ ਢਾਬੇ ਤੋਂ ਮਿਲਦੀਆਂ, ਨਾ ਘਰੇ ਮਿਲਦੀਆਂ।
4x4
ਖੀਰ ਦੇ ਲੰਗਰ, ਪ੍ਰਸ਼ਾਦ ਦੇ ਲੰਗਰ, ਚੌਲਾਂ ਦੇ ਲੰਗਰ, ਕਿਹੜਾ ਲੰਗਰ ਨਹੀਂ ਹੈਗਾਗਾ। ਅਗਲੇ ਪਾਸੇ ਨਾ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਹਰੇਕ ਤਰ੍ਹਾਂ ਦੀ ਜਿਹੜੀ ਇੱਥੇ ਚੀਜ਼ ਹੈ ਜਿਹੜੀ ਉਹ ਤੁਹਾਨੂੰ ਮਿਲਦੀ ਆ, ਹਰੇਕ ਤਰ੍ਹਾਂ ਦੀ ਚੀਜ਼ ਜਿਹੜੀ ਉੱਥੇ ਮਿਲਦੀ ਆ। ਮੈਡੀਸਨ ਤੁਸੀਂ ਦੇਖ ਸਕਦੇ ਹੋ, ਆ ਮੈਡੀਸਨ ਵੇਖੋ ਬਈ ਰਣਜੀਤ, ਕਿਉਂ ਲੱਗੀ ਹੋਈ ਨਾ ਮੈਡੀਸਨ
ਬਾਈ, ਜਮਾਂ ਵੱਟ ਕੱਢੇ ਪਏ ਆ। ਵੇਖਿਓ ਤੁਸੀਂ ਹਨਾ ਵੀ ਵਧੀਆ ਤਰੀਕੇ ਨਾਲ। ਇੱਕ ਚੀਜ਼ ਹੋਰ ਆ ਜਿਹੜੀ ਆ ਨਾ, ਬਾਡੀ ਲੈਂਗੁਏਜ ਹੁੰਦੀ ਆ, ਸਭ ਤੋਂ ਵੱਧ ਦੀ ਗੱਲ ਉਹ ਬਾਡੀ ਲੈਂਗੁਏਜ ਦੀ ਹੁੰਦੀ ਹੈ। ਜੇ ਤੁਹਾਡੀ ਬਾਡੀ ਲੈਂਗੁਏਜ ਕੋਈ ਪੜ੍ਹ ਰਿਹਾ ਤਾਂ ਤੁਹਾਨੂੰ ਇਹ ਪਤਾ ਲੱਗ ਜਾਣਾ ਵੀ ਉਹ ਜੰਗ ਜਿੱਤਣ ਵਾਲੇ ਯੋਧੇ ਕਿਹੋ ਜਿਹੇ ਹੁੰਦੇ ਆ ਬਾਈ ਹਨਾ। ਬਾਡੀ ਲੈਂਗੁਏਜ ਦੇਖੋ ਤੁਸੀਂ ਸਾਰਿਆਂ ਦੀ ਕਿਸ ਤਰ੍ਹਾਂ ਦੀ ਹੈ।
ਹਾਂ, ਇੱਕ ਇਹ ਗੱਲ, ਯੋਧਿਆਂ ਦੇ ਚੁੱਲ੍ਹੇ ਜਿਹੜੇ ਉਹ ਹਮੇਸ਼ਾ ਤਪਦੇ ਹੀ ਰਹਿੰਦੇ ਆ, ਜਿੱਥੇ ਜਾਂਦੇ ਆ ਉੱਥੇ ਹੀ ਦਾਲ ਪਾਣੀ।
ਤਪਦੇ ਹੀ ਰਹਿੰਦੇ ਆ। ਤੇ ਆ ਤੁਸੀਂ ਬੋਰਡ ਪੜੋਗੇ ਬਾਈ, ਆ ਜਿਹੜਾ ਬੋਰਡ ਨਹੀਂ ਲੱਗਿਆ ਹੋਇਆ, ਉਹਨਾਂ ਨੇ ਲਿਖਿਆ ਜੀ ਆਇਆਂ ਨੂੰ। ਜੀ ਆਇਆਂ ਨੂੰ ਕਹਿੰਦੇ ਆ ਵੀ ਤੁਸੀਂ ਫੇਰ ਆਓ, ਸਾਡਾ ਤੁਹਾਡਾ ਧੰਨਵਾਦ ਆਉਣ ਲਈ। ਤੇ ਬਾਈ ਜੀ ਆਇਆਂ ਤੋਂ ਪਹਿਲਾਂ ਵੇਖ ਲੈ ਬੋਰਡ ਤੋਂ ਪਹਿਲਾਂ ਕੀ ਕੁਛ ਲਾਈ ਬੈਠੇ ਯਾਰ, ਤੇ ਦੂਜੇ ਪਾਸੇ ਪਤਾ ਕੀ ਲਿਖਿਆ?
ਸਾਰਾ ਕੁਛ ਹੈ ਨਾ ਯਾਰ।
ਇੱਧਰਲੇ ਪਾਸੇ ਵੀ ਤੀਰ ਲੱਗਿਆ ਜਿਹੜੇ ਪਾਸੇ ਆਹ ਜਿਹੜੀ ਤੇ ਆਪਾਂ ਵਿਖਾਈ ਨੇ ਬੋਰਡ, ਕਹਿੰਦੇ ਸ਼ਰਾਬ ਪੀ ਕੇ ਆਉਣਾ ਮਨਾ, ਵੀ ਸ਼ਰਾਬ ਤਾਂ ਅਸੀਂ ਪੀਤੀ ਨਹੀਂ ਭਰਾਵਾ, ਸਾਨੂੰ ਤਾਂ ਆਉਣ ਦੇ ਦਿਓ।
<laughs> ਚਲੋ ਉਹ ਵੀ ਠੀਕ ਹੈ। ਬਾਕੀ ਇਸ ਨੇ ਯਾਰ ਮਾਹੌਲ ਪੂਰਾ ਸਿਰਾ ਆ ਵੇਖੋ ਲੰਗਰ ਪਾਣੀ ਚੱਲਦਾ ਪਿਆ ਇੱਥੇ ਯਾਰ।
ਸਿਰਾ ਸਿਰਾ ਬਾਈ,
ਕਿਸੇ ਗੱਲ ਦੀ ਮੈਂ ਵੇਖਿਆ ਵੀ ਆਹ ਵੀਰ ਨਾ ਮਿੰਨਤਾਂ ਕਰ ਕਰ ਛਕਾਉਂਦੇ ਬਈ ਛਕ ਲਓ ਬਾਈ, ਛਕ ਲਓ ਬਾਈ,
ਆਵਾਜ਼ਾਂ ਮਾਰਦੇ, ਆਵਾਜ਼ਾਂ ਮਾਰਦੇ ਬਾਈ, ਪੂਰੀਆਂ
ਪੂਰੀਆਂ ਆਵਾਜ਼ਾਂ ਮਾਰਦੇ ਆ ਪੂਰੀ ਐ। ਮਤਲਬ ਕਿ ਮੈਨੂੰ ਐ ਲੱਗਦਾ ਕਿ ਯਾਰ ਇਹ ਤਸਵੀਰਾਂ ਜਿਹੜੀਆਂ ਨਾ, ਇਹ ਅੱਜ ਦੀਆਂ ਤਾਜ਼ੀਆਂ ਹਾਂ, ਇਤਿਹਾਸਕ ਤਸਵੀਰਾਂ।
ਤਸਵੀਰਾਂ ਬਈ। ਆਹ ਦੁੱਧ ਲਈ ਜਾਂਦੇ ਆ ਬਾਈ ਹਨਾ,
ਆਹ ਦੁੱਧ ਲਈ ਜਾਂਦੇ ਸੀ, ਆ ਪ੍ਰਸ਼ਾਦੇ ਦਾ ਲੰਗਰ ਲੱਗਿਆ ਹੋਇਆ, ਚੌਲ ਲੱਗੇ ਹੋਏ ਨੇ।
ਹਾਂ, ਚੌਲ ਆ ਗਏ,
ਮਿੱਠੇ ਚੌਲ ਆ ਗਏ। ਜੇ ਕਿਸੇ ਨੇ ਛਕਣਾ ਉਹ ਛਕਣ ਦੇ ਲਈ ਇੱਧਰ ਵੇਖੋ ਤੁਸੀਂ, ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਆਪਾਂ ਕਰਦੇ ਆ ਗੱਲ। ਦੇਖੋ ਤੁਸੀਂ, ਇਹ ਅਸਲ ਵਿੱਚ ਇਹ ਪੂਰਾ ਨਾ ਵਿਆਹ ਵਾਲਾ ਕੰਮ ਹੀ ਸਮਝੋ ਤੁਸੀਂ। ਹਰੇਕ ਤਰ੍ਹਾਂ ਦੀ ਸਹੂਲਤ ਜਿਹੜੀ ਇੱਥੇ ਹੈਗੀ ਹੈ, ਕਿਸੇ ਗੱਲ ਦੀ ਕੋਈ ਕਮੀ ਨਹੀਂ ਹੈਗੀ।
ਕਿਹੜਾ ਪਿੰਡ ਆ ਜੀ?
ਹੋਤੀਪੁਰ ਜੀ।
ਇਹ ਪੰਜਾਬ ਦਾ?
ਹਾਂਜੀ, ਪੰਜਾਬ ਦਾ।
ਖਨੌਰੀ ਦੇ ਨਾਲ ਪੈ ਜਾਂਦਾ ਹੈ। ਤੇ ਰੋਜ਼ ਲੈ ਕੇ ਆਉਂਦੇ ਲੰਗਰ ਫਿਰ?
ਹਾਂਜੀ ਹਾਂਜੀ, ਰੋਜ਼ ਜੀ।
ਰੋਜ਼ ਲੈ ਕੇ ਆਉਂਦੇ ਆ ਚੌਲਾਂ ਦਾ ਤੇ
ਨਾ ਲੰਗਰ ਦਾ ਵੀ ਆ ਰਿਹਾ, ਪ੍ਰਸ਼ਾਦੇ ਵੀ ਆਉਂਦੇ ਨੇ ਸਾਰਾ ਜੀ।
ਅੱਛਾ, ਰੋਜ਼ ਪ੍ਰਬੰਧ ਹੁੰਦੇ ਆ?
ਹਾਂਜੀ, ਬਿਲਕੁਲ ਜੀ, ਰੋਜ਼ ਜੀ।
ਅੱਛਾ, ਚਾਹ ਤੇ
ਨਾਲ ਨਾਲ ਮਿੱਠੇ ਲੂਣੇ ਚੌਲ ਚੱਲਦੇ ਨੇ ਜੀ।
ਠੀਕ ਹੈ। ਆ ਮਿੱਠੇ ਚੌਲਾਂ ਦਾ ਲੰਗਰ ਲੱਗਿਆ ਹੋਇਆ ਦੇਖੋ, ਜੇ ਕਿਸੇ ਨੇ ਛਕਣਾ ਛਕੀ ਜਾਂਦੇ। ਇੱਧਰ ਵੇਖੋ ਵੀ, ਇੱਕ ਵਾਰ ਕਹਿੰਦਾ ਵੀ ਟੇਸਟ ਜ਼ਰੂਰ ਕਰਕੇ ਜਾਵਾਂਗੇ, ਜੇ ਮਿਰਚ ਮਸਾਲਾ ਘੱਟ ਵੱਧ ਹੋਇਆ ਤਾਂ ਜ਼ਿਆਦਾ ਕਹਿੰਦਾ ਮੈਂ ਜ਼ਰੂਰ ਦੱਸਣਾ। ਆਇਆ ਜ਼ਿਆਦਾ ਓਏ। ਹੋਰ ਜੀ ਵਧੀਆ, ਤੁਸੀਂ ਦੱਸੋ ਠੀਕ ਠਾਕ?
ਹਾਂ, ਵਧੀਆ।
ਚੜ੍ਹਦੀ ਕਲਾ। ਕੀ ਲੱਗਦਾ ਮਾਹੌਲ?
ਮਾਹੌਲ ਕੇਰਾਂ ਤਾਂ ਵੈਸੇ ਸਾਡੇ ਲੀਡਰਾਂ ਨੇ ਕਿਹਾ ਵੀ ਸ਼ਾਂਤ ਬੈਠੇ ਰਹੋ।
ਹਾਂ।
ਤੇ ਮਾਹੌਲ ਬਹੁਤ ਗਰਮ ਹੈਗਾ, ਵਧੀਆ ਠੀਕ ਠਾਕ ਹੈ, ਵਧੀਆ ਚੱਲੀ ਜਾਂਦਾ ਹੈਗਾ ਪ੍ਰੋਗਰਾਮ।
ਅੱਛਾ।
ਜਦੋਂ ਲੀਡਰ ਕੋਈ ਦੱਸਣਗੇ ਸਾਨੂੰ ਰਾਜਨੀਤੀ ਵੀ ਹਾਂ, ਇਹ ਡਾਂਗਾਂ ਤਾਂ ਫਿਰ ਉਹਨਾਂ ਵਾਸਤੇ ਰੱਖੀਆਂ ਨਾ ਵੀ ਜਿੰਨਾ ਦੁੱਖ ਸਾਨੂੰ ਦਿੱਤਾ ਅਸੀਂ ਦੇ ਕੇ ਜਾਵਾਂਗੇ ਤੁਹਾਨੂੰ ਜਾਂਦੇ ਜਾਂਦੇ।
ਡਾਂਗਾਂ ਖੜਕਦੀਆਂ ਫਿਰ ਰਹਿੰਦੀਆਂ। ਅੱਛਾ।
ਇਹ ਗੱਲ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਕਿਹੜਾ ਨਗਰ?
ਆਪਣਾ ਨਗਰ ਹੈ ਜੀ ਬਠਿੰਡਾ ਜ਼ਿਲ੍ਹਾ, ਮੌੜ ਮੰਡੀ ਤੋਂ।
ਮੌੜ ਮੰਡੀ, ਠੀਕ ਹੈ ਵੀਰੇ। ਅੱਗੇ ਚੱਲਿਓ ਦੇਖਣ?
ਹਾਂ, ਅੱਗੇ ਚੱਲੇ।
ਪੱਕੇ ਟਿਕਾਣੇ ਇੱਥੇ?
ਹਾਂ ਬਾਈ, ਪੱਕੇ ਟਿਕਾਣੇ।
ਪੱਕੇ ਟਿਕਾਣੇ ਲਾਏ ਹੋਏ, ਠੀਕ ਹੈ, ਵਧੀਆ ਗੱਲ ਆ। ਤੁਸੀਂ ਇੱਕ ਚੀਜ਼ ਆਹ ਤਾਂ ਵੇਖੀ, ਹੁਣ ਤੁਹਾਨੂੰ ਅਗਲੀਆਂ ਚੀਜ਼ਾਂ ਵਿਖਾਉਣੇ ਆ। ਮੇਨ ਚੀਜ਼ਾਂ ਪਤਾ ਕੀ ਆ ਇੱਥੇ ਯਾਰ, ਕਿਸੇ ਗੱਲ ਦੀ ਕਮੀ ਨਹੀਂ। ਮੈਂ ਇੱਕ ਇੱਥੇ ਵੀਰ ਫਿਰਦਾ ਸੀ, ਜੇ ਤਸਵੀਰਾਂ 'ਚ ਆ ਗਿਆ, ਕੈਦ ਹੋ ਗਿਆ, ਤੇ ਆ ਵੇਖੋ ਪ੍ਰਸ਼ਾਦਾ, ਹੱਥ ਜੋੜ ਕੇ ਬੇਨਤੀ ਕਰੀ ਜਾਂਦੇ, ਪ੍ਰਸ਼ਾਦਾ ਛਕ ਜਾਓ। ਉਹ ਬਰਫ਼ ਲਈ ਫਿਰਦੇ ਆਂਦੇ ਲੱਸੀ ਗਰਮ ਸਵਾਦ ਨਹੀਂ ਲੱਗਦੀ।
ਉਹ ਬਈ ਮੈਂ ਵੀ ਹੈਰਾਨ ਹੋ ਗਿਆ, ਰੇਹੜੀ 'ਚ ਰੱਖੀ ਫਿਰਨ ਬਰਫ਼ ਦੀਆਂ।
ਉਹ ਜਾਂਦੇ ਵੇ ਅਗਲੇ ਪਾਸੇ, ਆਪਾਂ ਮਿਲਦੇ ਆ ਜੇ ਕਿਸੇ ਚਲੇ ਤਾਂ।
ਤੇ ਉਹ ਸਿੱਲੀਆਂ ਬਰਫ਼ ਲਈ ਫਿਰਦੇ ਆ ਤੇ
ਹਾਂ, ਆਹ ਬੇਬੇ ਜਿਹੜੀ ਉਹ ਹਰਿਆਣੇ ਤੋਂ ਪ੍ਰਚਾਰ ਕਰਦੀ ਹੁੰਦੀ ਹੈ ਨਾ, ਤੇ ਉਹ ਰੱਖੀ ਫਿਰਦੇ ਆ ਇਧਰ ਨਿਸ਼ਾਨ ਸਾਹਿਬ ਨਾਲ ਕੇ ਦੂਸਰੇ ਆਪਣੇ ਝੰਡੇ ਕਿਸਾਨੀ ਦੇ। ਮੁੰਡੇ ਨੌਜਵਾਨ ਜਿਹੜੇ ਕਹਿੰਦੇ ਯਾਰ ਕੋਈ ਘਰਾਂ ਚੋਂ ਨਿਕਲਿਆ। ਮੈਂ ਇੱਕ ਗੱਲ ਆਈ ਆ ਵੀ ਖਾਲਸਾ ਏਡ ਵਾਲੇ ਲੰਗਰ ਲਾਈ ਬੈਠੇ, ਕਿਸੇ ਗੱਲ ਦੀ ਕੋਈ ਕਮੀ ਨਹੀਂ ਗੀ।
ਨਾ, ਕੋਈ ਕਮੀ ਨਹੀਂ।
ਜੇਕਰ ਇੱਥੇ ਕਮੀ ਹੈਗੀ ਆ ਤੇ ਉਹ ਤੁਹਾਡੇ ਅੱਖਾਂ ਦੀ ਕਮੀ ਹੈਗੀ ਆ ਵੀ ਜਿਹੜੀ ਤੁਸੀਂ ਤੱਕ ਨਹੀਂ ਰਹੇ ਗੇ। ਜੇ ਤੁਸੀਂ ਘਰੇ ਬੈਠੇ, ਸ਼ੇਰ ਹਰਿਆਣੇ ਵਾਲੇ ਆ ਕੇ ਉਧਰੋਂ ਬੈਠੇ ਆ ਵੇਲਾ, ਇਹਨਾਂ ਨੂੰ ਪਤਾ ਹੈ ਵੀ ਇਹਨਾਂ ਨੇ ਇੱਥੇ ਹੀ ਰੌਣਕਾਂ ਲਾਉਣੀਆਂ ਨੇ, ਐਂਬੂਲੈਂਸਾਂ ਖੜੀਆਂ ਹੋਈਆਂ ਨੇ, ਹਰਿਆਣੇ ਵਾਲੇ ਉਧਰੋਂ ਤਾਂ ਆ ਗਏ। ਇਹ ਚੀਜ਼ਾਂ ਹੁੰਦੀਆਂ, ਉਹਨਾਂ ਨੂੰ ਪਤਾ ਯਾਰ ਵੀ ਜਿਹੜੀ ਇਹਨਾਂ ਨਾਲ ਦਿੱਲੀ ਜਿਹੜੇ ਦਿਨ ਬੀਤੇ ਸੀ ਨਾ, ਉਹ ਨਹੀਂ ਭੁੱਲਦੇ, ਕਿਸੇ ਗੱਲ ਤੇ ਵੀ ਨਹੀਂ ਭੁੱਲਦੇ।
ਆਹ ਰੇਹੜੀ ਲਈ ਜਾਂਦੇ ਬਈ ਉਹ।
ਆ ਉਹ ਬਰਫ਼ ਵਾਲਾ ਆ ਗਿਆ। ਹਾਂ, ਲੈ, ਆ ਗਿਆ ਬਰਫ਼ ਵਾਲਾ।
ਆਹ ਸਿੱਲੀ ਲਈ ਜਾਂਦਾ ਬਰਫ਼ ਵਾਲੀਆਂ, ਜੇ ਵਾਜਾਂ ਮਾਰਦੇ ਆ, ਕਹਿੰਦੇ ਬਾਈ ਲੱਸੀ ਤੱਤੀ ਨਾ ਉਹ ਪੀਓ ਤੁਸੀਂ, ਠੰਡੀ ਕਰਕੇ ਪੀਓ ਯਾਰ।
ਹਰੇਕ ਲੰਗਰ ਦੇ ਵਿੱਚ ਜੇ ਕੋਈ ਪਾਣੀ ਠੰਡਾ ਪੀਣਾ ਚਾਹੁੰਦਾ ਜਾਂ ਕੁਛ ਵੀ ਆ। ਬਾਕੀ ਨਾ ਆ ਤਾਂ ਹਜੇ ਜਦੋਂ ਦੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ, ਆ ਗਿਆ ਆਪਣੇ ਕਿਸਾਨ ਭਰਾ ਆ ਗਏ ਲੈ ਮੁਕਤਸਰ ਵਾਲੇ। ਆਪਾਂ ਕਰਦੇ ਇਹਨਾਂ ਨਾਲ ਗੱਲਬਾਤ, ਮਾਈਕ ਲਾ ਲਈਏ ਇੱਕ ਵਾਰੀ ਇਹਨਾਂ ਦੇ, ਫਿਰ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂ ਤੇ ਇਹਨਾਂ ਤੋਂ ਪੁੱਛਦੇ ਆਂ ਵੀ ਕੋਈ ਹੈ ਕੋਈ ਨਵੀਂ ਅਪਡੇਟ, ਕੋਈ ਨਵੀਂ ਅਪਡੇਟ ਹੈ? ਆਪਾਂ ਤੁਹਾਨੂੰ ਤਸਵੀਰਾਂ ਦਿਖਾਉਣੇ ਆ ਬਾਈ ਕਿੱਧਰ ਨੂੰ ਜਾਂਦਾ। ਆਪਾਂ ਇਹਦੇ ਨਾਲ ਨਾਲ ਫਿਰ ਤੁਹਾਨੂੰ ਕੋਈ 5-4 ਮਿੰਟ ਇਹਦੇ ਲਵਾਉਣੇ ਆ, ਕਿਉਂਕਿ ਇਹਦੀ ਜਾਣਕਾਰੀ ਬਹੁਤ ਸੋਹਣੀ ਰੱਖਦਾ। ਇਹ ਸਾਡੇ ਮੁਕਤਸਰ ਦਾ ਥਾਂਦੇ ਵਾਲੇ ਪਿੰਡ ਤੋਂ ਨੌਜਵਾਨ ਸਾਡਾ ਵੀਰ ਹੈ ਜਿਹੜਾ, ਇਹ ਬਹੁਤ ਵਧੀਆ ਜਾਣਕਾਰੀ ਰੱਖਦਾ ਹੈ। ਡੱਲੇਵਾਲ ਸਾਹਿਬ ਦੇ ਨਾਲ ਵੀ ਹੁੰਦਾ, ਕਾਕਾ ਕੋਟੜਾ ਜੀ ਦੇ ਨਾਲ ਵੀ ਹੁੰਦਾ, ਮੁਕਤਸਰ ਵਾਲੇ ਪ੍ਰਧਾਨ ਜੀ ਦੇ ਨਾਲ ਵੀ ਹੁੰਦਾ, ਤੇ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਤੇ ਸੁਣਦੇ ਇਹਨਾਂ ਦੀਆਂ ਗੱਲਾਂ।
ਸਾਹਿਬ ਦੀ ਕਿਰਪਾ ਦੇ ਨਾਲ ਜਿਹੜਾ ਹੈਗਾ ਬਹੁਤ ਸੋਹਣਾ ਮੋਰਚਾ ਚੱਲ ਰਿਹਾ। ਔਰ ਇੱਕ ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰ ਦੇ ਉੱਪਰ ਬੜਾ ਵੱਡਾ ਪ੍ਰੈਸ਼ਰ ਚੱਲ ਰਿਹਾ।
ਉਸ ਪ੍ਰੈਸ਼ਰ ਦੇ ਚੱਲਦਿਆਂ ਜਿਵੇਂ 2022 ਦੇ ਵਿੱਚ ਪਹਿਲਾਂ ਜਿਹੜਾ ਹੈਗਾ ਦਿੱਲੀ ਪਹੁੰਚੇ ਸੀ, ਉਸ ਤੋਂ ਬਾਅਦ ਜਿਹੜਾ ਹੈਗਾ ਮੀਟਿੰਗਾਂ ਦਾ ਜਿਹੜਾ ਸਿਲਸਿਲਾ ਚੱਲਿਆ ਸੀ, 8-9 ਮੀਟਿੰਗਾਂ ਹੋਣ ਤੋਂ ਬਾਅਦ ਉੱਥੇ ਨਤੀਜੇ ਨਿਕਲੇ ਸੀਗੇ। ਪਰ ਇਸ ਵਾਰ ਐਡਾ ਵੱਡਾ ਪ੍ਰੈਸ਼ਰ ਆ ਲੋਕਾਂ ਦਾ ਕਿ ਦਿੱਲੀ ਪਹੁੰਚਣ ਤੋਂ ਪਹਿਲਾਂ ਬਾਰਡਰਾਂ ਤੇ ਖੜਨ ਦੇ ਬਾਵਜੂਦ ਵੀ ਹੁਣ ਤੀਸਰੀ ਵਾਰ ਜਿਹੜੀ ਆ ਮੀਟਿੰਗ ਹੋਣ ਜਾ ਰਹੀ ਆ। ਔਰ ਰਿਜ਼ਲਟ ਪੋਜ਼ਿਟਿਵ ਨਿਕਲਣ ਚਾਹੇ ਨੈਗੇਟਿਵ ਨਿਕਲਣ, ਪਰ ਇੱਕ ਦਿਨ ਜਿਹੜਾ ਕਿਸਾਨ ਇਸ ਅੰਦੋਲਨ ਨੂੰ ਉਦੋਂ ਸਮਾਪਤ ਕਰਕੇ ਜਾਣਗੇ ਜਦੋਂ ਉਹਨਾਂ ਦੇ ਪੱਖ ਦੇ ਵਿੱਚ ਆ ਜਿਹੜੇ ਹੁੰਗਾਰੇ ਮਿਲਣਗੇ।
ਤੇ ਇਹ ਫਿਰ ਆਹ ਮੈਨੂੰ ਲੱਗਦਾ ਕਿਸੇ ਗੱਲ ਦੀ ਕਮੀ ਨਹੀਂ ਹੈਗੀ ਨਾ ਲੰਗਰਾਂ ਦੀ?
ਨਹੀਂ, ਗੁਰੂ ਸਾਹਿਬ ਦੀ ਬਹੁਤ ਵੱਡੀ ਕਿਰਪਾ, ਕਿਸੇ ਕਿਸਮ ਦੀ ਲੰਗਰ ਦੀ ਇੱਥੇ ਕਮੀ ਨਹੀਂ ਗੀ, ਕੋਈ ਇਕੱਠ ਦੀ ਕਮੀ ਨਹੀਂ ਗੀ। ਔਰ ਜੋ ਦਾਗ ਪੰਜਾਬ ਤੇ ਹਮੇਸ਼ਾ ਲਾਇਆ ਜਾ ਰਿਹਾ ਸੀ ਕਿ ਪੰਜਾਬ ਦੇ ਜਿਹੜੇ ਬੱਚੇ ਨੇ ਉਹ ਫੋਰਨ ਚਲੇ ਗਏ ਜਾਂ ਫਿਰ ਉਹਨਾਂ ਦੇ ਵਿੱਚ ਜਿਹੜਾ ਹੈਗਾ ਨਸ਼ਾ ਆ ਗਿਆ, ਉਸ ਦਾਗ ਨੂੰ ਬਿਲਕੁਲ ਧੋ ਦਿੱਤਾ। 2 ਸਾਲਾਂ ਬਾਅਦ ਫਿਰ ਇਹ ਰਿਜ਼ਲਟ ਦਿਖਾ ਦਿੱਤਾ ਕੇਂਦਰ ਸਰਕਾਰ ਨੂੰ ਕਿ ਅਸੀਂ ਫਿਰ ਵੀ ਖੜੇ ਆ, ਅਸੀਂ ਆਪਣੇ ਹੱਕਾਂ ਦੇ ਲਈ ਹਮੇਸ਼ਾ ਸੰਘਰਸ਼ ਕਰਾਂਗੇ। ਔਰ ਜੋ ਤੁਸੀਂ ਬੈਰੀਕੇਡਿੰਗ ਦੇ ਉੱਪਰ ਦੇਖ ਰਹੇ ਹੋ, ਜੋ ਸਾਹਮਣੇ ਬੈਰੀਕੇਡਿੰਗ ਲੱਗੀ ਆ, ਇੱਥੋਂ ਜਿਹੜਾ ਹੈਗਾ ਸਰਕਾਰ ਨੇ ਇਹ ਗੱਲ ਦੱਸ ਦਿੱਤੀ ਕਿ ਅਸੀਂ ਡੈਮੋਕ੍ਰੇਸੀ ਦੇ ਵਿੱਚ ਨਹੀਂ ਹਾਂ, ਲੋਕਤੰਤਰ ਨਾਂ ਦਾ ਜਿਹੜਾ ਸ਼ਬਦ ਆ ਇੰਡੀਆ ਦੇ ਵਿੱਚ ਨਹੀਂ ਹੈ। ਇਹ ਕਹਿਣ ਦੇ ਲਈ ਗੱਲ ਹੋਰ ਆ ਤੇ ਕਰਨ ਦੇ ਲਈ ਹੋਰ ਆ।
ਠੀਕ ਹੈ, ਤੇ ਹੁਣ ਕੀ ਆ, ਕੋਈ ਕਾਲ ਹੈਗੀ ਆ?
ਦੇਖੋ, ਜਿਹੜਾ ਸੁਨੇਹਾ ਹੈਗਾ, ਜਿੰਨਾ ਚਿਰ ਲਿਖਤੀ ਰੂਪ ਦੇ ਵਿੱਚ ਸਾਡੇ ਕੋਲ ਨਹੀਂ ਆਉਂਦਾ, ਯਾਨੀ ਕਿ ਕਿਸਾਨ ਜਥੇਬੰਦੀਆਂ ਕੋਲ ਨਹੀਂ ਆਉਂਦਾਗਾ ਜੀ, ਓਨਾ ਸਮਾਂ ਜਿਹੜਾ ਆਪਾਂ ਮੀਟਿੰਗ ਨਹੀਂ ਕਹਿ ਸਕਦੇ ਕਿ ਮੀਟਿੰਗ ਹੋਵੇਗੀ। ਜੇਕਰ ਜਦੋਂ ਵੀ ਸਾਡੇ ਵੱਡੇ ਆਗੂਆਂ ਨੂੰ ਸਰਕਾਰ ਦੇ ਵੱਲੋਂ ਜਿਹੜਾ ਸੁਨੇਹਾ ਆ ਗਿਆ, ਔਰ ਉਹ ਵੀ ਲਿਖਤੀ ਰੂਪ ਦੇ ਵਿੱਚ, ਇਧਰੋਂ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਦੇ ਵੱਲੋਂ ਔਰ ਦੋਨਾਂ ਫੋਰਮਾਂ ਦੇ ਵੱਲੋਂ ਜਿਹੜਾ ਇੱਕ ਲਿਸਟ ਭੇਜੀ ਜਾਊਗੀ ਕਿ ਆਹ ਆਹ ਜਿਹੜੇ ਆਗੂ ਨੇ ਉਹ ਮੀਟਿੰਗ ਦੇ ਵਿੱਚ ਬਹਿਣਗੇ, ਉਸ ਤੋਂ ਬਾਅਦ ਜਿਹੜੀ ਹੈਗੀ ਆ ਸਾਰੀ ਗੱਲ ਸਾਫ਼ ਹੋਊਗੀ।
ਇਹ ਹੁਣ ਕੋਈ ਹੈ ਕਾਲ ਅਗਲੇ ਪਾਸੇ ਜਾਣ ਦੀ?
ਹਾਂ, ਅਗਲੇ ਪਾਸੇ ਦੀ ਜਿਹੜੀ ਰਣਨੀਤੀ ਆ, ਪਹਿਲਾਂ ਜਿਹੜਾ ਹੈਗਾ ਉਹ ਸਪਸ਼ਟ ਹੋਣ ਤੋਂ ਬਾਅਦ ਵੀ ਕੀ ਜਿਹੜਾ ਹੈਗਾ ਸਰਕਾਰ ਕਿੱਥੇ ਜੇ ਖੜੀ ਆ, ਕੀ ਅੱਗੇ ਮੀਟਿੰਗ ਦੇ ਰਹੀ ਆ ਜਾਂ ਨਹੀਂ ਦੇ ਰਹੀ, ਉਸ ਤੋਂ ਬਾਅਦ ਜਿਹੜਾ ਦੋਨਾਂ ਫੋਰਮਾਂ ਦੀ ਆਪਸ ਦੇ ਵਿੱਚ ਮੀਟਿੰਗ ਹੋਣ ਤੋਂ ਬਾਅਦ ਜਿਹੜੀ ਅਗਲੀ ਰਣਨੀਤੀ ਆ ਉਹ ਘੜੀ ਜਾਊਗੀ।
ਠੀਕ ਹੈ ਬਾਈ।
Thank you.
ਭਰਾ ਦੀਆਂ ਗੱਲਾਂ ਸੁਣ ਲਈਆਂ ਆਪਾਂ, ਹੁਣ ਆ ਜਾਓ ਅਗਲੇ ਪਾਸੇ ਮਾਹੌਲ। ਫਿਰ ਤੁਹਾਨੂੰ ਮੇਰੀ ਕੋਸ਼ਿਸ਼ ਆ ਯਾਰ ਤੁਹਾਨੂੰ ਲਾਸਟ ਤੱਕ ਵਿਖਾਈਏ, ਪਰ ਮੈਨੂੰ ਐਂ ਲੱਗਦਾ ਮੈਥੋਂ ਤੁਰ ਕੇ ਕੋਈ ਨਹੀਂ ਜਾਇਆ ਜਾਣਾ। ਜਿੱਥੇ ਗੱਡੀ ਖੜੀ ਆਪਾਂ ਗਾਂਹ 'ਚ ਗੱਡੀ ਚੱਕ ਲੈਣੀ ਆ, ਜਿੱਥੇ ਤੁਰ ਕੇ ਗਏ ਤੇ ਮੈਨੂੰ ਲੱਗਦਾ 1 ਘੰਟੇ 1.5 ਘੰਟੇ ਦੀ ਵੀਡੀਓ ਹੋ ਜਾਣੀ ਹੈ ਰਣਜੀਤ।
ਬਹੁਤ ਇਕੱਠ ਬਹੁਤ ਆ ਬਾਈ, ਇਕੱਠ ਬਹੁਤ ਹੈ, ਲੰਮਾ ਬਹੁਤ ਕਾਫਲਾ ਬਾਈ ਹੋ ਗਿਆ।
ਪਿਛਲੇ ਪਾਸੇ ਹਾਂ, ਲੰਮਾ ਬਹੁਤ ਹਾਂ, ਜਿੱਡਾ ਟਿੱਕਰੀ ਸੀ ਨਾ, ਉਦੋਂ ਜੇ ਥੋੜਾ ਬਹੁਤਾ ਘੱਟ ਹੋ ਸਕਦਾ।
ਕਿਉਂਕਿ ਉੱਥੇ ਤਾਂ ਹਰਿਆਣੇ ਵਾਲੇ ਵੀ ਨਾਲ ਸੀਗੇ, ਉੱਥੇ ਤਾਂ ਹੋਰ ਸਟੇਟਾਂ ਵੀ ਨਾਲ ਸੀਗੀਆਂ।
ਹਾਂ, ਬਾਕੀ ਇੱਕ ਚੀਜ਼ ਹੋਰ ਆ ਨਾ ਬਾਈ, ਇੱਕ ਚੀਜ਼ ਹੋਰ ਦੇਖੋ ਤੁਸੀਂ ਇੱਥੇ।
ਪਰ ਮੈਨੂੰ ਐਂ ਲੱਗਦਾ ਵੀ ਮਾਹੌਲ ਜਮਾਂ ਸੇਮ ਹੀ ਆ।
ਜਮਾਂ ਸੇਮ ਮਾਹੌਲ ਆ।
ਪਰ ਇੱਕ ਇਹ ਆ ਵੀ ਇੱਥੇ ਸਟੇਜ ਨਹੀਂ ਲਾਈ ਹਜੇ, ਵੇਟ ਦੇ ਵਿੱਚ ਆ।
ਹਾਂ।
ਆ ਵੇਖੋ, ਚੰਗੇ ਟਰੈਕਟਰ ਤੇ ਬੋਰੀਆਂ ਪਾ ਕੇ ਰੱਖੀ ਬੈਠੇ ਨਾ, ਉਹਨਾਂ ਨੂੰ ਐਂ ਆ ਯਾਰ ਵੀ ਆਪਾਂ ਇਹਨਾਂ ਨੂੰ ਨਾ ਨੁਕਸਾਨ ਨਾ ਹੋ ਜੇ।
ਇੱਕ ਚੀਜ਼ ਹੋਰ ਵੀ ਹੈ ਨਾ ਵੱਡੀ ਵੇਖਣ ਨੂੰ ਇਹ ਮਿਲੀ ਆ, ਜਿਵੇਂ ਕਿਸਾਨਾਂ ਨੇ ਹਜੇ ਤੱਕ ਸਟੇਜ ਨਹੀਂ ਲਾਈ, 3-4 ਦਿਨ ਹੋ ਗਏ ਇੱਥੇ ਨਾ, 3 ਦੇ ਕਰੀਬ ਹੋ ਗਏ ਦਿਨ ਇੱਥੇ ਸਟੇਜ ਨਹੀਂ ਲਾਈ। ਕਈ ਕਹਿ ਰਹੇ ਨੇ ਨਾ ਕਿਸਾਨ ਸਟੇਜ ਲਾ ਕੇ ਹਨਾ ਤੇ ਸਿਰਫ ਸਟੇਜ ਤੇ ਆਪਦੀ ਭੜਾਸ ਕੱਢਣ ਦੇ ਤੇ ਜਾਂ ਆਪਦੇ ਨੰਬਰ ਬਣਾਉਣ ਦੇ ਬਾਰੇ ਹਨਾ ਉਹ ਕਰਦੇ ਆ। ਯਾਰ ਆਹ ਤਸਵੀਰਾਂ ਤੁਸੀਂ ਉੱਥੇ ਦੇਖ ਕੇ ਆ ਕੇ ਇੱਕ ਵਾਰੀ ਮਾਹੌਲ ਤਾਂ ਵੇਖੋ ਬਾਈ। ਆਪਾਂ ਇਹ ਵੀ ਕਹਿੰਦੇ ਆ ਜਿਹੜੇ ਉੱਥੇ ਆਪਣੇ ਹਜੇ ਵੀ ਘਰਾਂ ਚ ਰਜਾਈਆਂ ਚ ਵੜੇ ਬੈਠੇ ਆ, ਬਾਈ ਤੁਸੀਂ ਇੱਥੇ ਆ ਕੇ ਵੇਖੋ, ਹੁਣ ਕੋਈ ਗੋਲੇ ਗਾਲੇ ਨਹੀਂ ਵੱਜ ਰਹੇ ਗੇ, ਐ ਮਾਹੌਲ ਵਧੀਆ ਬਣਿਆ ਹੋਇਆ, ਜਿਵੇਂ ਦਿੱਲੀ ਦੇ ਟਿੱਕਰੀ ਬਾਰਡਰ ਤੇ ਸੀਗਾ, ਸਿੰਘੂ ਤੇ ਸੀ, ਕੁੰਡਲੀ ਤੇ ਸੀ, ਉਸ ਤਰ੍ਹਾਂ ਦਾ ਇੱਥੇ ਮਾਹੌਲ ਬਣਿਆ ਹੋਇਆ ਜਗਮੀਤ।
ਬਿਲਕੁਲ, ਬਿਲਕੁਲ ਯਾਰ।
ਆਹ ਮੋਟਰਸਾਈਕਲ ਦੱਬੀ ਫਿਰਦੇ ਆ ਕੋਈ ਹਨਾ ਬਾਈ ਯਾਰ।
ਟਰੈਕਟਰ ਆ ਯਾਰ ਲੰਗਰ ਵਰਤਾਉਂਦੇ ਫਿਰਦੇ। ਮੈਂ ਤਾਂ ਇੱਕ ਚੀਜ਼ ਵੇਖ ਕੇ ਹੈਰਾਨ ਆ ਵੀ ਲੰਗਰ ਦੀ ਤਾਂ ਕੋਈ ਕਮੀ ਨਹੀਂ ਹੈਗੀ। ਮੈਂ ਨਾ ਸੁਬਹ ਤੋਂ ਰਣਜੀਤ ਨੋਟ ਕਰਨ ਲੱਗਿਆ, ਅੱਜ ਮਿੱਠੇ ਚੌਲਾਂ ਦਾ ਲੰਗਰ ਆ ਗਿਆ ਨਾ।
ਹਾਂ।
ਤੁਸੀਂ ਸੁਬਹ ਚਾਹ, ਰਾਤ ਦਾ ਦੁੱਧ ਪੱਕਾ, ਫੇਰ ਉਹਦੇ ਵਿੱਚ ਤੁਹਾਨੂੰ ਪ੍ਰਸ਼ਾਦ ਵੀ ਮਿਲਣਾ।
ਆਹ ਵੇਖ ਲੈ।
ਆਜ਼ਾਦੀ ਤਾਂ ਕਹਿੰਦਾ ਕਿ ਲੰਗਰ ਸਵਾਦ ਹੀ ਬਾਹਲੇ ਲੱਗਦੇ ਆ, ਕੋਈ ਛੱਡਦਾ ਹੀ ਨਹੀਂ।
ਇਹ ਤਾਂ ਛੱਡਦਾ ਹੀ ਨਹੀਂਗਾ, ਇਹ ਤਾਂ
ਇਹ ਕਹਿੰਦਾ ਚੈੱਕ ਜ਼ਰੂਰ ਕਰਨਾ, ਕੋਈ ਗੁਰੂ ਪਾਤਸ਼ਾਹ ਦਾ ਇਹ ਹੁਕਮ ਆ ਵੀ ਲੰਗਰ ਦੇ ਵਿੱਚ ਹਾਜ਼ਰੀ ਜ਼ਰੂਰ ਭਰੋ ਨਾ। ਪਰ ਮੈਂ ਕਹਿੰਦਾ ਵੀ ਸੁਬਹ ਦੀ ਚਾਹ, ਪ੍ਰਸ਼ਾਦੇ, ਮਿੱਸੇ ਯਾਰ, ਪਨੀਰ ਨਾਲ ਯਾਰ, ਕੀ ਯਾਰ, ਹੁਣ ਤੁਹਾਨੂੰ ਕੀ ਦੱਸੀਏ ਯਾਰ।
ਬਾਈ ਕੱਲ੍ਹ ਦੇਸੀ ਘਿਓ ਦੇ ਪ੍ਰਸ਼ਾਦੇ ਪਕਾ ਕੇ ਲਈ ਫਿਰਨ
ਪ੍ਰਸ਼ਾਦ ਕਈ ਤਰ੍ਹਾਂ ਦਾ, ਚੌਲ ਕਈ ਤਰ੍ਹਾਂ ਦੇ ਨੇ। ਜਿਹੜਾ ਕਹਿੰਦਾ ਉਹ ਇੱਕ ਵੀਰ ਕਹਿੰਦਾ ਨਹੀਂ ਪਿਆ ਸੀਗਾ।
ਆਹ ਬਾਈ ਨੇ ਲਿਖਤਾ ਬਈ ਯਾਰ 0 ਕਿਲੋਮੀਟਰ ਆ ਦੀਨਾ ਸਾਹਿਬ, ਆਹ ਲਾਤਾ ਬੋਰਡ ਜਿਵੇਂ ਦਿੱਲੀ ਲੱਗੇ ਸੀ ਨਾ,
ਦੀਨਾ ਸਾਹਿਬ ਵਾਲੇ ਬੈਠੇ ਆ ਨਾ, ਦੀਨਾ ਸਾਹਿਬ ਵਾਲੇ ਬੈਠੇ ਹੋਏ ਆ ਇੱਥੇ, ਇੱਧਰਲੇ ਪਾਸੇ ਰੌਣਕਾਂ ਲਾਈ ਬੈਠੇ ਹੋਣੇ ਇਹ।
ਆਹ ਲੈਫਟ ਤੇ ਬੈਠੇ ਆ ਬਾਈ, ਹੈ ਨਾ, ਮੌਜ ਨਾਲ ਗੱਲਾਂ ਬਾਤਾਂ ਕਰੀ ਜਾਂਦੇ ਆ ਆਪਦੀਆਂ।
ਹਾਂ, ਫੇਰ ਲੰਗਰ ਆ ਗਿਆ ਯਾਰ। ਮੈਂ ਤਾਂ ਇਹ ਗੱਲ ਕਰਦਾ ਯਾਰ, ਲੰਗਰ ਇਹ ਤਾਂ ਇੱਕ ਪਾਸੇ ਤੁਰੇ ਜਾਂਦੇ ਰਣਜੀਤ, ਪਰਲੇ ਪਾਸੇ ਫੇਰ ਹੈਗੇ ਆ ਹਜੇ ਜਿਹੜੇ ਪਿੱਛੇ ਹਟਵੇਂ ਹੁਟਵੇਂ ਲੰਗਰ, ਉਹ ਵੀ ਹੈਗੇ ਆ। ਬਾਕੀ ਨਾ ਆਹ ਲੱਸੀ ਦਾ ਲੰਗਰ ਯਾਰ, ਸਭ ਤੋਂ ਟੇਸਟੀ ਲੱਸੀ ਦਾ ਲੰਗਰ ਆਹ ਏ। ਹਾਂ, ਇੱਥੇ ਜੇ ਲੱਸੀ ਅਸੀਂ ਤਾਂ ਛਕ ਕੇ ਜਾਂਦੇ ਆ ਵੀ ਇੱਕ ਦੋ ਗਲਾਸ ਡੇਲੀ, ਕਿਉਂਕਿ ਇੱਥੇ ਜਦੋਂ ਆਪਾਂ ਤੁਰਦੇ ਫਿਰਦੇ ਆਂ, ਬਾਪੂ ਬੈਠੇ ਗੱਲਾਂ ਮਾਰੀ ਜਾਂਦੇ, ਸਲਾਹਾਂ ਕਰੀ ਜਾਂਦੇ ਆ।
ਆਹ ਕੱਪੜੇ ਸੁੱਕਣੇ ਪਾਏ ਪਏ ਆ ਯਾਰ, ਹਨਾ, ਪਾ ਤੇ ਸੁੱਕਣੇ, ਆਹ ਪਾਉਂਦੇ ਆ ਸੁੱਕਣੇ ਫਿਰ ਕਿ ਨਹੀਂ ਬਈ।
ਇੱਕ ਗੀਤ ਵੀ ਨਹੀਂ ਆਇਆ ਸੀਗਾ ਦਿੱਲੀ ਦੇ ਕਛਹਿਰੇ ਪਾ ਤੇ ਸੁੱਕਣੇ, ਸ਼ਾਇਦ ਏਦਾਂ ਦਾ ਕੁਛ,
ਦਿੱਲੀ ਦੇ ਬਾਰਡਰਾਂ ਤੇ ਪਾ ਤੇ ਕਛਹਿਰੇ ਸੁੱਕਣੇ, ਹਾਂ, ਸ਼ਾਇਦ ਆਪਾਂ ਘੱਟ ਸੁਣਦੇ ਆ ਨਾ ਗੀਤ ਗੂਤ ਬਈ।
ਸ਼ਾਇਦ ਏਦਾਂ ਦਾ ਕੋਈ ਸੀਗਾ। ਹਾਂ, ਹਾਂ, ਧਿਆਨ ਨਹੀਂ, ਉਦੋਂ ਸੀਗਾ ਮਸ਼ਹੂਰ।
ਇੱਕ ਚੀਜ਼ ਇੱਥੇ ਹੋਰ ਨੋਟ ਕਰਨ ਨੂੰ ਮਿਲੀ ਆ ਹਨਾ, ਜਿਵੇਂ ਸ਼ੰਭੂ ਵਾਲੇ ਬਾਰਡਰ ਤੇ ਤਾਂ ਕਲਾਕਾਰ ਬਹੁਤ ਆ ਰਹੇ ਆ।
ਫਿਰ ਕਲਾਕਾਰ ਨਹੀਂ ਆਉਂਦੇ, ਹਨਾ?
ਹਾਂ, ਕਲਾਕਾਰਾਂ ਨੂੰ ਇਹ ਵੀ ਜਿਨ੍ਹਾਂ ਨੇ ਰੋਜੀ, ਜਿਨ੍ਹਾਂ ਜੱਟਾਂ ਤੋਂ ਗੱਲ ਆਉਂਦੀ ਆ ਬਾਈ, ਕਿਸਾਨੀ ਤੋਂ ਗੱਲ ਆਉਂਦੀ ਆ ਜਿਨ੍ਹਾਂ ਦੇ, ਹਨਾ, ਹਰੇਕ ਦੀ ਕੋਈ ਵੀ ਮੰਨ ਲਓ, ਕੋਈ ਵੀ ਤੁਸੀਂ ਲੈ ਲਓ, ਉਹਨਾਂ ਨੇ ਸ਼ੁਰੂ ਖੇਤੀ ਤੋਂ ਕੀਤੀ ਆ ਆਪਦੇ ਤੋਂ, ਖੇਤ ਵੀ ਉਹਨਾਂ ਕੋਲੇ। ਪਰ ਯਾਰ ਕਲਾਕਾਰਾਂ ਨੂੰ ਪਤਾ ਨਹੀਂ ਕੀ ਇੱਥੇ ਬਈ, ਕੀ ਸੱਪ ਸੁੰਘ ਗਿਆ ਕਹਾਂਗੇ ਆਪਾਂ ਤਾਂ ਯਾਰ, ਵੀ ਤੁਸੀਂ ਜਿਨ੍ਹਾਂ ਤੋਂ ਪਲੇ ਹੋ, ਜਿਨ੍ਹਾਂ ਤੋਂ ਬਣੇ ਹੋ ਯਾਰ, ਅੱਜ ਉਹਨਾਂ ਵਾਰੀ ਤੁਹਾਨੂੰ ਕੀ ਈਡੀ ਦਾ ਡਰ ਲੱਗ ਗਿਆ ਯਾਰ? ਸਰਕਾਰਾਂ ਤੋਂ ਡਰਨ ਲੱਗ ਗਏ ਯਾਰ। ਫੇਰ ਕੀ ਹੋ ਗਿਆ ਤੁਹਾਡਾ, ਅੱਜ ਪੇਜ ਬੰਦ ਹੋ ਜੂ ਯਾਰ, ਵੀ ਚਲੋ ਇੱਕ ਮਹੀਨਾ ਕਮਾਈ ਨਾ ਵੀ ਹੋਊ ਤੁਹਾਨੂੰ, ਸ਼ੋਅ ਤਾਂ ਇਹਨਾਂ ਨੇ ਲਵਾਉਣੇ ਆ। ਬਿਲਕੁਲ। ਬਾਈ ਵਿਆਹਾਂ 'ਚ ਤਾਂ ਇਹਨਾਂ ਦੇ ਜਾਣਾ ਤੁਸੀਂ ਯਾਰ, ਹਨਾ?
ਜਦ ਯਾਰ ਪੰਜਾਬ ਵਾਲੇ ਜਾਂ ਹਰਿਆਣੇ ਵਾਲੇ ਯਾਰ, ਇਹਨੇ ਜਿੱਥੇ ਪੰਜਾਬੀ ਬੋਲੀ ਆ ਉੱਥੇ ਹੀ ਤੁਹਾਨੂੰ ਸੁਣਿਆ ਜਾਣਾ। ਮਾੜੀ ਮੋਟੀ ਤੁਹਾਨੂੰ ਯਾਰ ਥੋੜ੍ਹਾ ਬਹੁਤਾ ਇਹ ਚੀਜ਼ ਵੀ ਹਾਂ, ਸੋਚਣੀ ਪਊਗੀ ਵੀ ਕਿੱਦਾਂ ਦੇ ਹਾਲਾਤ ਹੈਗੇ ਨੇ।
ਇਹ ਵੀ ਕਰਨਾ ਚਾਹੀਦਾ ਯਾਰ।
ਬਾਕੀ ਆ ਤੁਸੀਂ ਵੇਖੋ ਵੀ ਟਰੈਕਟਰ ਟਰੂਕਟਰ ਸਾਰਾ ਕੁਛ ਜਿਹੜਾ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਅਸਲ ਮੇਂ ਇਹ ਉਹ ਦਿੱਲੀ ਦੀਆਂ ਦੀ ਤਰ੍ਹਾਂ ਬਣੇ ਹੋਏ ਮਾਹੌਲ ਦੀਆਂ ਤਸਵੀਰਾਂ ਜਿਹੜੇ ਖਨੌਰੀ ਬਾਰਡਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਮੱਲੋ ਮੱਲੀ ਨਾ ਆਪਣੇ ਮੂੰਹ ਚੋਂ ਦਿੱਲੀ ਨਿਕਲਦਾ ਹੈ ਨਾ, ਦਿੱਲੀ ਸ਼ਬਦ ਨਿਕਲਦਾ ਮੱਲੋ ਮੱਲੀ, ਪੰਜਾਬ ਦੀਆਂ ਸੜਕਾਂ ਤੇ ਵੀ ਦਿੱਲੀ ਸ਼ਬਦ ਨਿਕਲਦਾ।
ਘਰੇ ਵੀ ਇਹੀ ਕਹਿਣਾ ਦਿੱਲੀ ਚੱਲੇ ਆ।
ਹਾਂ, ਦਿੱਲੀ ਬੈਠੇ ਆ।
ਫੋਨ ਕਰਕੇ ਕਿੱਥੇ ਆ? ਮੈਂ ਕਿਹਾ ਖਨੌਰੀ। ਤੂੰ ਦਿੱਲੀ ਗਿਆ ਸੀ? ਨਹੀਂ ਨਹੀਂ, ਉਹ ਇੱਥੇ ਬੈਠੇ ਆ ਨਾ, ਮੂੰਹ ਚੋਂ ਦਿੱਲੀ ਨਿਕਲ ਜਾਂਦਾ।
ਦਿੱਲੀ ਨਿਕਲਦਾ।
ਹਾਂ, ਤੇ ਬਾਕੀ ਯਾਰ ਬਈ ਠੀਕ ਹੈ, ਹਾਜ਼ਰੀ ਜ਼ਰੂਰ ਲਵਾਓ, ਸ਼ਰਾਰਤੀ ਲੋਕਾਂ ਤੋਂ ਵੀ ਬਚੋ, ਹੁੱਲੜਬਾਜ਼ੀ ਤੋਂ ਵੀ ਬਚੋ।
ਹਾਂ,
ਜਿਹੜੀ ਹੁਣ ਤਸਵੀਰ ਦਿਖਾਉਣੀ ਨਾ ਤੁਹਾਨੂੰ ਮੈਂ, ਇਹ ਸਿਰਾ ਤੇ ਐਂਡ ਗੱਲਬਾਤ ਆ। ਆਹ ਤੁਸੀਂ, ਉਹ ਕਹਿੰਦੇ ਜੇ ਲਾਈਟ ਤੋਂ ਕੱਟਤੀ, ਪਾਣੀ ਕੱਟਤਾ ਤਾਂ ਯਾਰ ਮੋਬਾਈਲ ਚਾਰਜ ਹੋਣ ਖਣੋਂ ਕੋਈ ਨਹੀਂ ਰਹਿਣਾ।
ਵੇਖ ਲੈ ਯਾਰ ਸੂਰਜ ਤਾਂ ਹੀ ਲੈ ਜਾਣਗੇ ਕਿਤੇ ਬਾਈ ਨਾ।
ਸੂਰਜ ਤਾਂ ਨਹੀਂ ਲੈ ਜਾਣਗੇ ਕਿਤੇ, ਸਾਰਾ ਕੁਝ ਪੱਲੀ ਪਾ ਲਓ, ਆਂਦਾ ਵੀ ਸੂਰਜ ਤੇ ਅਸੀਂ ਤਾਂ ਕਰ ਹੀ ਲੈਣਾ। ਇਹ ਵਿੱਚ ਹਰਿਆਣੇ ਰੂਣੇ ਦੇ ਟਰੈਕਟਰ ਵੀ ਨਾ ਕੁਝ ਆ ਗਏ ਆ ਵਿੱਚ ਪਿੰਡਾਂ ਪੁੰਡਾਂ ਦੇ, ਜਿਨ੍ਹਾਂ ਨੂੰ ਅਸੀਂ ਕਾਫਲੇ ਦੇ ਵਿੱਚ ਜੁੜ ਕੇ ਜਾਣਾ ਹੈ ਨਾ। ਹਾਂ,
ਤੇ ਇੱਕ ਚੀਜ਼ ਹੋਰ, ਆਰਓ ਵਾਲਾ ਫਿਲਟਰ ਪਾਣੀ ਵੀ ਫੜਾਈ ਜਾਂਦੇ ਆ ਬਈ ਲਿਆ ਲਿਆ ਕੇ।
ਨਹੀਂ, ਉਹ ਤਾਂ ਪਾਣੀ ਦੀ ਕੋਈ ਕਮੀ ਨਹੀਂ।
ਬੋਤਲਾਂ ਤਾਂ ਹੈਗੀਆਂ ਹੈਗੀਆਂ ਹਨਾ, ਆਹ ਦੇਖ ਬਾਈ, ਹਰੇਕ ਦਾ ਹੱਥ ਖਾਲੀ ਨਹੀਂ, ਤੂੰ ਵੇਖੀ ਜਗਮੀਤ ਨਾ।
ਇਹ ਤਾਂ ਸਵੇਰ ਦੀਆਂ ਤਸਵੀਰਾਂ ਨੇ ਰਣਜੀਤ, ਜਦੋਂ ਦੁਪਹਿਰ ਜੀ ਹੁੰਦੀ ਨਾ ਇੱਥੇ, ਉਦੋਂ ਹੁਣ ਆਪਾਂ ਗਾਣਾ
ਉਦੋਂ ਵੇਖੀ, ਬਾਈ, ਹੱਥ ਕਿਸੇ ਦਾ ਖਾਲੀ ਨਹੀਂਗਾ ਕੋਈ ਵੀ, ਦੇਖ ਲੈ।
ਖਾਂਦਾ ਪੀਂਦੇ ਖਾਂਦੇ ਪੀਂਦੇ, ਇਹ ਗੱਲ, ਆਹ ਗੱਲ ਪੱਕੀ ਤੇਰੀ ਗੱਲ
ਬੜੀ। ਇਹ ਤਸਵੀਰਾਂ ਨਾ ਜਿਹੜੀਆਂ ਹਾਜ਼ਮ ਨਹੀਂ ਆਉਂਦੀਆਂ ਉਹਨਾਂ ਲੋਕਾਂ ਨੂੰ ਹਨਾ, ਜਿਹੜੇ ਕਿਸਾਨਾਂ ਨੂੰ ਅੱਤਵਾਦੀ ਕਹਿੰਦੇ ਆ, ਵੱਖਵਾਦੀ ਕਹਿੰਦੇ ਆ, ਉਹਨਾਂ ਤਸਵੀਰਾਂ ਨਹੀਂ ਇਹ ਆਉਂਦੀਆਂ ਆਈਆਂ, ਹਾਜ਼ਮ ਨਹੀਂ ਆਉਂਦੀਆਂ ਬਾਈ ਉਹਨਾਂ ਨੂੰ। ਆਹ ਵੇਖ ਲਓ ਬਾਈ ਹਨਾ, ਤਸਵੀਰਾਂ ਲਾ ਰੱਖੀਆਂ ਕੌਮੀ ਸੰਘਰਸ਼ ਵਾਲੀਆਂ ਲਾ ਦੀਆਂ,
ਦੀਪ ਸਿੱਧੂ ਦੀਆਂ ਲਾਈ ਬੈਠੇ ਤਸਵੀਰਾਂ। ਆਹ ਬਾਬਾ ਜੀ ਕਹਿੰਦੇ ਨੇ ਕਿ ਤੁਸੀਂ ਛੱਕ ਕੇ ਜਾਇਓ ਲੰਗਰਾਂ ਦਾ, ਛਕ ਲਓ ਯਾਰ, ਨਾਲ ਲੰਗਰ ਲੱਗਾ ਜਾਂਦਾ, ਭੁੱਖੇ ਨਾ ਚੱਲ ਜਾਇਓ। ਆਹ ਵੇਖੋ ਰੌਣਕਾਂ ਲਾਈ ਬੈਠੇ ਲੰਗਰ ਤੇ। ਯਾਰ ਬਾਈ ਮੈਨੂੰ ਤਾਂ ਇਹ ਪਤਾ ਵੀ ਜਿੰਨੇ ਦਿੱਲੀ ਵਾਲੇ ਉਸ ਸੰਘਰਸ਼ 'ਚ ਨਹੀਂ ਗਏ ਆ ਵੀਰ ਨੇ ਹੁਣ ਕਹਿੰਦਾ ਯਾਰ ਛਕਣਾ ਹੀ ਛਕਣਾ, ਕੁਛ ਲੈ ਲੈ, ਫਿਰ ਪਾਣੀ ਦੀ ਬੋਤਲ ਲੈਣੀ ਬਈ।
ਆਹ ਵੀ ਖੀਰ ਦਾ ਲੰਗਰ ਆ
ਹਾਂ, ਖੀਰ ਦੀ ਸਾਰਾ ਲੰਗਰ ਪਰ ਮੈਂ ਉਹ ਜਿਹੜੀ ਗੱਲ ਕਰਨ ਲੱਗਾ ਸੀ, ਜਿਹੜਾ ਬੰਦਾ ਦਿੱਲੀ ਨਹੀਂ ਨਾ ਗਿਆ,
ਬਹੁਤ ਸਵਾਦ ਹੈ। ਬਸ
ਉਹ ਬੰਦੇ ਨੂੰ ਇੱਕ ਵਾਰੀ ਇੱਥੇ ਆ ਜਾਣਾ ਚਾਹੀਦਾ, ਉਹਨੂੰ ਐਂ ਲੱਗੂ ਮੈਂ ਦਿੱਲੀ ਜਾ ਆਇਆ ਸੀ। ਕਿਉਂਕਿ ਉਦੋਂ ਕਈਆਂ ਲੋਕਾਂ ਨੂੰ ਪਛਤਾਵਾ ਰਹਿ ਗਿਆ, ਕਈ ਲੋਕ ਬਾਹਰਲੇ ਮੁਲਕਾਂ 'ਚ ਬੈਠੇ ਸੀ। ਹੁਣ ਇਹ ਮੌਕਾ ਨਾ ਗਵਾ ਲਿਓ, ਪਤਾ ਨਹੀਂ 5 ਦਿਨਾਂ ਨੂੰ ਹੱਲ ਹੋ ਜੇ।
ਜਿਵੇਂ ਗੁਰਵਿੰਦਰ ਬਰਾੜ ਦਾ ਸੀ ਨਾ, ਉਹ ਜਿਹਨੂੰ ਬੈਕ ਨਾਲ ਟਰਾਲੀ ਲਾਉਣੀ ਆਈ, ਉਹ ਕਾਹਦਾ ਪੁੱਤ ਜੱਟ ਦਾ ਹਨਾ। ਜਿਹੜਾ ਇੱਥੇ ਹੀ ਨਾ ਗੇੜਾ ਲਾ ਕੇ ਗਿਆ ਬਾਈ ਹਨਾ, ਉਹ ਕਾਹਦਾ ਖੇਤਾਂ ਦਾ ਪੁੱਤ ਹੈ ਯਾਰ।
ਹਾਂ, ਸਹੀ ਗੱਲ ਆ।
ਗੱਲ ਤੇ ਇਹ ਵੀ ਹੈ ਨਾ ਜਗਮੀਤ।
ਵੇਖੋ ਕਿੰਨੇ ਇੱਥੇ ਫਸੀਆਂ ਫੁਸੀਆਂ ਪਈਆਂ ਗੱਡੀਆਂ, ਵਹੀਕਲਾਂ।
ਹਾਂ,
ਤੇ ਇਹ ਵੀ ਹੁਣ ਮੈਂ ਵੇਖ ਕੇ ਹਟਿਆ ਸੀਗਾ, ਗੱਡੀ ਵੀ ਛਿੱਲ ਗਈ ਕੋਈ, ਸਾਈਡ ਲਾਈ ਪਈ।
ਇਹ ਤਾਂ ਆਪਣੀ ਟਾਰਜਨ ਨਹੀਂ?
ਹਾਂ, ਟਾਰਜਨ ਆਪਣੇ ਵਾਲੀ ਆ। ਤੇ ਆਹ ਬਾਈ ਹੈ ਨਾ, ਲੰਗਰ ਪਾਣੀ ਲੈ ਕੇ ਆਏ ਸਾਰਾ ਕੁਝ। ਹੁਣ ਤੁਹਾਨੂੰ ਵਿਖਾਉਣੇ ਆ ਲਾਸਟ ਤੇ ਗੱਡੀ 'ਚ ਬਹਿ ਕੇ, ਹੁਣ ਤੁਹਾਨੂੰ ਤਸਵੀਰਾਂ ਜਿਹੜੀਆਂ ਵਿਖਾਉਣੀਆਂ ਨੇ, ਇਹ ਲਾਸਟ ਤੱਕ ਜਾਣਾ ਆਪਾਂ ਗੱਡੀ 'ਚ। ਪਤਾ ਨਹੀਂ ਕਿੱਦਾਂ ਦੀ ਵੀਡੀਓ ਬਣ ਰਹੀ, ਮੋਬਾਈਲ ਅਸੀਂ ਕੱਢ ਲਿਆ ਬਾਹਰ ਤੇ ਮਾਈਕ ਹੈਗੇ ਅੰਦਰ ਸਾਡੇ ਕੋਲੇ।
ਕੰਮ ਪੂਰਾ ਤੇਜ਼ ਚੱਕਤਾ ਸੀ, ਆਖਿਆ ਛੇਤੀ ਵਿਖਾ ਦਈਏ ਬਾਈ, ਤੁਸੀਂ ਵੀ ਥੱਕ ਗਏ ਹੋਗੇ ਯਾਰ ਇੱਧਰੋਂ ਸੁਣ ਸੁਣ ਕੇ ਹਨਾ, ਵੀ ਦਵਾ ਦਵ ਗਾਂਹ ਜਾਈਏ।
ਗੱਡੀ ਦੇ ਹੁਣ 2-3 ਕਿਲੋ ਮੇਰੇ ਹਿਸਾਬ 'ਚ ਤਾਂ ਯਾਰ 2-3 ਕਿਲੋਮੀਟਰ ਦਾ ਇਕੱਠ ਹੋਣਾ, 2-3 ਮਿੰਟ ਦੀ ਵੀਡੀਓ ਹੈਗੀ ਯਾਰ, ਤੁਸੀਂ ਦੇਖ ਲਿਓ ਧਿਆਨ ਨਾਲ ਵੀ ਕਿੱਦਾਂ ਦਾ ਇਕੱਠ ਹੈਗਾ। ਇੱਥੇ ਜਿਹੜੀ ਆ ਇੱਧਰਲੇ ਪਾਸੇ ਗੱਡੀਆਂ ਲਿਆਉਣ ਲਈ ਨਾ ਰਸਤਾ ਛੱਡਿਆ ਹੋਇਆ, ਪਰ ਇੱਥੇ ਵੀ ਰਾਤ ਰੂਤ ਨੂੰ ਇਹ ਬੈਠ ਵੀ ਜਾਂਦੇ ਨੇ। ਸਰਦਾਰ ਭਗਵੰਤ ਸਿੰਘ ਮਾਨ ਹੱਥ ਜੋੜੀ ਬੈਠੇ ਆ, ਕਹਿੰਦੇ ਤੁਹਾਡਾ ਧੰਨਵਾਦ ਜੀ ਆਇਆਂ ਨੂੰ।
ਬਾਈ,
ਸਾਈਕਲ ਤੇ ਹਨਾ, ਇੱਧਰਲੇ ਪਾਸੇ ਸੱਜੇ ਹੱਥ ਵੇਖੋ ਤੁਸੀਂ, ਇਹ ਐਂ ਹੀ ਆ ਪੂਰਾ ਮਾਹੌਲ, ਜਿਵੇਂ ਆਪਣੇ ਟਿੱਕਰੀ ਫਿਰ ਨਿਕਲਦਾ ਮੂੰਹੋਂ, ਟਿੱਕਰੀ ਵੀ ਹੁੰਦਾ ਸੀ, ਉਵੇਂ ਹੀ ਗੱਲ ਕਰ ਲਓ ਤਾਂ। ਜਿਹੜਾ ਟਿੱਕਰੀ ਹੁੰਦਾ ਸੀ ਨਾ, ਇੱਕ ਸਾਈਡ ਛੱਡ ਦਿੱਤੀ ਸੀ, ਬਾਅਦ ਦੇ ਵਿੱਚ ਉਹ ਵੀ ਛੱਡੀ ਬੈਠੇ। ਇੱਥੇ ਪੰਜਾਬ ਪੁਲਿਸ ਨੇ ਨਾਕਾ ਲਾਇਆ ਹੋਇਆ ਸੀ ਪਹਿਲਾਂ, ਇੱਥੇ ਰੋਕਦੇ ਸੀ ਜਿਹੜੇ ਬਾਹਰਲੇ ਵਿੱਚ ਲੋਕ ਆਉਂਦੇ ਸੀਗੇ। ਹੁਣ ਇੱਥੇ ਖੁੱਲ੍ਹਾ ਮਾਹੌਲ ਹੈ, ਕੋਈ ਜੋ ਮਰਜ਼ੀ ਆਵੇ, ਕੋਈ ਕਿਸੇ ਨੂੰ ਰੋਕ ਨਹੀਂ, ਕੋਈ ਟੋਕ ਨਹੀਂ ਗੀ। ਠੀਕ ਹੈ, ਜੇ ਕੋਈ ਤੁਹਾਡਾ ਕਿਤੇ ਨੰਬਰ ਨੋਟ ਹੋ ਰਿਹਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਗੀ। ਇਹ ਇਦਾਂ ਦੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੁੰਦੀ ਗੀ ਕਿ ਸਾਡਾ ਨੰਬਰ ਨੋਟ ਹੋ ਰਿਹਾ ਜਾਂ ਕੁਝ ਵੀ ਹੈ। ਇਹ ਕੋਈ ਬਹੁਤੀਆਂ ਗੱਲਾਂ ਨਹੀਂ ਹੁੰਦੀਆਂ, ਕਿਉਂਕਿ ਉਹਨਾਂ ਆਪਦੀ ਡਿਊਟੀ ਕਰਨੀ ਆ, ਆਪਦੀ ਡਿਊਟੀ ਕਰਨੀ ਆ। ਆਹ ਸੜਕ ਤੁਹਾਨੂੰ ਖਾਲੀ ਲੱਗਦੀ ਆ, ਪਰ ਹੁਣ ਮੈਨੂੰ ਐਂ ਲੱਗਦਾ ਪਿਆ ਮੇਰਾ ਹੱਥ ਨਹੀਂ ਘੁੰਮ ਰਿਹਾ ਉਧਰਲੇ ਪਾਸੇ, ਤੇ ਦੂਜੇ ਪਾਸੇ ਨਾ ਉਹ ਜਿਹੜੀ ਤਸਵੀਰ ਹੈ ਨਾ ਸੱਜੇ ਹੱਥ ਵਾਲੀ, ਉਹ ਬਾਹਲੀ ਵਧੀਆ ਤਸਵੀਰ ਹੈ। ਉਧਰਲੇ ਪਾਸੇ ਸਾਰੇ ਟਰੈਕਟਰ ਕੱਢ ਕੇ ਅਗਲੇ ਪਾਸੇ ਜਾਂਦੇ ਨੇ, ਪਿੱਛੇ ਤੇਲ ਤੂਲ ਪਾਉਣ ਜਾਂਦੇ ਨੇ, ਬੈਟਰੀਆਂ। ਅੱਜ ਤੋਂ ਤੁਹਾਨੂੰ ਕਈਆਂ ਨੂੰ ਲੱਗਦਾ ਹੋਊਗਾ ਟਰੈਕਟਰ ਤਾਂ ਹੈ ਨਹੀਂ, ਇਹ ਟਰੈਕਟਰ ਨਾ ਬੈਟਰੀਆਂ ਚਾਰਜ ਕਰਨ ਗਏ ਹੋਏ ਸੁਬਹ ਸੁਬਹ, ਫਿਰ ਇਹਨਾਂ ਨੇ ਮੋਬਾਈਲ ਮੂਲ ਚਾਰਜ ਲਾਉਣੇ ਹੁੰਦੇ ਆ।
ਸਾਰਾ ਦਿਨ ਬਈ। ਇੱਕ ਚੀਜ਼ ਹੋਰ ਆ ਵੀ ਪੰਜਾਬ ਸਰਕਾਰ ਨੇ ਇੱਥੇ ਨਾ ਜਿਹੜੇ ਲੱਗੀਆਂ ਸੀ, ਲਾਈਟਾਂ ਲੱਗੀਆਂ ਸੀ, ਕੋਈ ਚੱਲ ਨਹੀਂ ਰਹੀਆਂ।
ਨਹੀਂ, ਚਲਾਤੀਆਂ ਵਿੱਚ ਨਹੀਂ ਰਣਜੀਤ, ਹੁਣ ਵਿੱਚ ਇੱਕ ਲਾਤੀਆਂ, ਐਡੀ ਗੱਲ ਨਹੀਂ ਹੈਗੀ।
ਨਹੀਂ, ਰਾਤ ਮੈਂ ਦੇਖਿਆ ਸੀ ਬਈ ਫੇਰ ਗੇੜਾ ਕੱਢ ਕੇ, ਅਜੇ ਵੀ ਰਹਿੰਦੀਆਂ ਵਿੱਚ ਚਲਾਉਣ ਵਾਲੀਆਂ।
ਉਹ ਨਾ ਪਤਾ ਹੀ ਗੱਲ, ਇਹ ਸਾਰੇ ਸ਼ਹਿਰਾਂ 'ਚ ਹੀ ਐਵੇਂ ਹੁੰਦਾ। ਜਦੋਂ ਉਹ ਲਾਈਟ ਛੱਡੀ ਬੈਠੇ, ਉਹ ਕੁਝ ਸੈੱਟ ਸੁੱਟ ਕਰਨ ਵਾਲੀਆਂ ਹੁੰਦੀਆਂ, ਕੁਝ
ਬਾਕੀ ਜਿਵੇਂ ਐਂਬੂਲੈਂਸ ਵਗੈਰਾ ਦਾ, ਡਾਕਟਰੀ ਸਹਾਇਤਾ ਦਾ, ਹਨਾ, ਸਿਕਿਉਰਿਟੀ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਉਹ ਸਿਕਿਉਰਿਟੀ ਵਗੈਰਾ ਪੂਰਾ ਪ੍ਰਬੰਧ ਕੀਤਾ ਹੋਇਆ ਬਈ।
ਉਦੋਂ ਬਈ ਕਈਆਂ ਨੂੰ ਲੱਗਦਾ ਪੰਜਾਬ ਪੁਲਿਸ ਕਿਉਂ ਲੱਗੀ, ਮੈਨੂੰ ਐਂ ਲੱਗਦਾ ਕਿ ਉਹਨਾਂ ਨੂੰ ਐਂ ਲੱਗਦਾ ਕੋਈ ਇੱਥੇ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਕਰ ਜਾਵੇ ਤੇ ਲੱਗਣਾ ਕਿਸਾਨਾਂ ਦੇ ਸਿਰ ਤੇ ਹੀ ਆ, ਐਡੀ ਗੱਲ ਨਹੀਂ ਹੈਗੀ ਗੀ।
ਰਾਤ ਨੂੰ ਸਿਕਿਉਰਿਟੀ ਕਰ ਰਹੇ ਆ ਬਈ। ਤੇ ਰਾਤ ਨੂੰ ਜਿਹੜੇ ਨਹੀਂ ਬੈਰੀਕੇਡ ਲਾ ਦਿੰਦੇ ਆ ਜਿੱਥੇ ਕਿਸਾਨ ਪਏ ਆ, ਤਾਂ ਬਾਹਰ ਪੁਲਿਸ ਵਾਲੇ ਖੜੇ ਹੁੰਦੇ ਆ, ਬੈਰੀਕੇਡ ਲਾ ਕੇ ਰਸਤਾ ਬੰਦ ਕਰ ਦਿੰਦੇ ਆ ਵੀ ਕੋਈ ਚੀਜ਼ ਵੀ ਨਾ ਅੱਗੇ ਜਾਵੇ, ਕੋਈ ਸ਼ਰਾਰਤੀ ਅਨਸਰ ਵੀ ਨਾ ਜਾਵੇ।
ਹਾਂ, ਵੇਖੋ ਤੁਸੀਂ ਹੁਣ ਆਪਾਂ ਕਿੰਨੀ ਵਾਰ ਆ ਗਏ ਆ, ਹਨਾ। ਤੇ ਪਰ ਹਾਂ, ਇਹ ਚੀਜ਼ਾਂ ਜਿਹੜੀਆਂ ਤੁਹਾਨੂੰ ਇਤਿਹਾਸਿਕ ਨੇ, ਆਹ ਜਿਹੜੀਆਂ ਰੋਜ਼ ਟਰਾਲੀਆਂ ਨਾ ਮੈਂ ਨੋਟ ਕਰਦਾ 20, 25, 50 ਟਰਾਲੀਆਂ ਜਿਹੜੀਆਂ ਉਹ ਵੱਧ ਰਹੀਆਂ ਨੇ।
ਆਹ ਉਹ ਵੀ ਵੈਨ ਖੜੀ ਆ ਨਾ।
ਹੁਣ ਤੁਹਾਡੇ ਨਾਲ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ, ਇੱਥੇ ਤੱਕ ਲਾਸਟ ਆ, ਸ਼ੁਰੂ ਤੋਂ ਲੈ ਕੇ ਲਾਸਟ ਤੱਕ ਤੁਹਾਨੂੰ ਦਿਖਾਇਆ 27 ਮਿੰਟ।
ਸਾਡੀ ਮਿਹਨਤ ਬਹੁਤ ਆ, ਵੱਡੀ ਗੱਲ ਹੈ ਨਾ ਗਏ।
27 ਮਿੰਟ ਲੱਗ ਮਾਰ।
ਆਪਦੇ ਤੌਰ ਤੇ ਇਹਨਾਂ ਨੂੰ ਸ਼ੇਅਰ